ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਜੀ। ਬੈਠੇ ਜੀ ਮੋਟਰ ਦੇ ਉੱਪਰ ਬੈਠੇ ਆ, ਭਾਦੋ ਨੇ ਆਪਣੇ ਹੱਥ ਦਿਖਾਏ ਵੇ ਆ। ਮੌਸਮ ਵੈਸੇ ਹੈ ਤਾਂ ਠੰਡਾ ਜਿਹਾ ਹੋਇਆ ਵਾ, ਬੱਦਲਬਾਈ ਹੋਈ ਵੀ ਹੈ।
ਗਰਮੈਸ਼ ਜੀ ਹੈ।
ਉਹ ਗਰਮੈਸ਼ ਗਰਮੈਸ਼ ਕਿਆ, ਉਹ ਗਰਮੀ ਬਹੁਤ ਯਾਰ, ਧੁੱਪ ਆਉਂਦੀ ਹੈ।
ਗਰਮੈਸ਼ ਕਾਹਦੀ ਐ ਭੈਣ ਪੈਲ ਤਾਂ ਪਾਈ ਪਈ ਇਹਨੇ।
ਪਹਿਲਾਂ ਬਾਈ ਵੀ
ਹਾਂ, ਆ ਹੁਣ ਜੱਗਾ ਸੁੱਕਿਆ ਤਾਂ ਗੁਰਿੰਦਰ ਨੂੰ ਲੈਣ ਗਿਆ ਤਾਂ ਸਕੂਲ ਤੇ ਆ ਫੇਸਲਾ ਗਿੱਲਾ ਹੋਊਗਾ ਹੁਣ।
ਪੈਲ ਵਾਲੇ ਹਾਂ ਆ ਮੈਨੂੰ ਇੱਧਰ ਹਰਿਆਣੇ ਕਹਿੰਦੇ ਬਾਈ ਨੇ ਫੋਟੋ ਪਾਈ ਆ ਅੰਬਾਲੇ ਤੇ,
ਆ ਨਾਲੇ ਕਿਲੋਮੀਟਰ ਤੇ ਨਹੀਂ ਹੈਗਾ।
ਹਾਂ।
ਮੀਂਹ ਪੈਂਦਾ ਉੱਥੇ, ਮਾਰੋ ਮਾਰ ਮੀਂਹ ਪੈਂਦਾ ਜ਼ੋਰ ਕੇ ਫੁੱਲ।
ਉਹ ਜਾ ਬੱਦਲ ਆਉਂਦਾ ਸਮਝ ਲਾ ਮੀਂਹ ਪੈਂਦਾ।
ਹਾਂ, ਕਹਿੰਦਾ ਮਾਸੜ ਕਿੰਨਾ ਕੁ ਪੈਂਦਾ?
ਹਾਂ,
ਮੈਂ ਕਿਹਾ ਧੁੱਪਾਂ ਨਿਕਲੇ ਵੀ ਧੁੱਪਾਂ ਬੇਸੁਰੀ।
ਆਪਣੇ ਕਸਰ ਦੀ ਸਵੇਰੋਂ ਯਾਰ। ਅੱਛਾ ਭੈਣੀ ਕਿੰਤੇ ਮੀਂਹ ਆਇਆ ਥੋੜਾ ਜਿਹਾ
ਆਪਣੇ
ਸਵੇਰੋਂ ਲੱਗ ਗਿਆ ਤਾਂ ਪੈਣ, ਮਹਾਰਾ ਆ ਗਿਆ ਤੇ ਬੱਲੇ ਚੜਿਆ ਤਾਂ
ਆਇਆ ਤਾਂ। ਹਾਂ
ਅਬੂਜਗੜ੍ਹ ਕੋ ਭੂਰ ਜੀ ਪੈਂਦੀ ਸੀ,
ਕੱਲ ਵੀ ਆਹੀ ਕੁਛ ਹੋਇਆ।
ਹੋਰ ਹਾਂ,
ਇੱਧਰ ਆ ਗਿਆ ਹੈ ਨਹੀਂ ਤਾਂ।
ਹੁਣ ਘਰਾਂ ਪਾਉਂਦੇ ਭਰਤ।
ਭਾਰਤ ਉਹ ਘਰਾਂ ਮਿੱਟੀ ਘੱਟ ਤੀ, ਥੋੜਾ ਰੇਤਾ ਨਾ ਪੈਰਾਂ ਲਾ ਕੇ ਅੰਦਰ ਜਾਂਦਾ ਤਾ।
ਆਹੋ ਉੱਥੇ ਹੁਣ।
ਮਖਾ ਇਹਨੂੰ ਸੁੱਟ ਦਿੰਦੇ ਆ, ਠੀਕ ਨਹੀਂ ਗੱਲ?
ਹਾਂ ਠੀਕ ਹੈ। ਹਾਂ ਹਾਂ ਹਾਂ,
ਇਹਨੂੰ ਸੁੱਟ ਦਿੰਦੇ ਆ ਮਹਾ ਅੰਦਰ। ਇੱਕ ਦੋ ਰੇੜੀਆਂ ਹੋਰ, ਇੱਕ ਉੱਥੇ ਸੁੱਟਣੀ, ਉੱਥੇ ਵੀ ਹੁਣ ਚਲਾ ਬਣ ਜਾਂਦਾ ਯਾਰ।
ਵਧੀਆ ਵਧੀਆ। ਆਹੋ ਜਿੱਥੇ ਹੁਣ ਤੇਰੀ ਗਿਰਦੀ ਹੁਣ ਖੇਤ ਵਿਹਲਾ ਉਹ।
ਹੋਰ ਕਿਆ, ਦੋ ਰੇੜੀਆਂ ਉੱਥੇ ਸੁੱਟ ਦੇਣੀ ਆ।
ਹਾਂ,
ਚੱਲ ਇੱਕੋ ਖਾਲ ਭਰਨੀ ਆ ਸ਼ਾਮ ਨੂੰ।
ਨਹੀਂ,
ਉਹ ਸ਼ਾਮ ਨੂੰ ਭਾਰੇ, ਨਾਲੇ ਹੁਣ ਮਿੱਟੀ ਸਾਈਡ 'ਤੇ ਇਕੱਠੀ ਹੋਈ ਵੀ ਭਰ ਹੋਣੀ ਸਕਾਲੀ ਉਹ। ਹੁਣ ਖੇਤ ਵਿੱਚ ਨਹੀਂ ਭਰ ਹੁੰਦੀ,
ਹੋਰ ਕਿਆ, ਹਾਂ
ਜਿਹੜਾ ਉਹ ਨੀਵਾਂ ਜਿਹਾ ਹੋਇਆ ਤਾਂ।
ਸਾਈਡ ਦੀ ਭਰ ਹੁੰਦੀ ਆ।
ਹਾਂ,
ਅੱਛਾ ਅੱਛਾ,
ਵੀ ਤੇਰਾ ਰੱਬ ਭਲਾ ਕਰੇ, ਮੀਂਹ ਦੀ ਲੋੜ ਹੈਗੀ ਵੈਸੇ।
ਮੀਂਹ ਦੀ ਲੋੜ ਤਾਂ ਹੁਣ ਹੈ ਨਹੀਂ, ਹੁਣ ਤਾਂ ਆਪਣੇ ਬਥੇਰਾ ਪਾਣੀ ਆ ਯਾਰ,
ਹਾਂ, ਮੈਂ ਉਹੀ ਕਹਿੰਦਾ ਵੀ ਨਿਸਰਨ ਲੱਗੀਆਂ ਮੈਂ ਹੁਣ।
ਲੋੜ ਤਾਂ ਹੈ ਨਹੀਂ, ਇਹਨੇ ਨੁਕਸਾਨ ਕਰਨਾ ਹੁਣ।
ਲੋੜ ਹੀ ਨਹੀਂ ਹੈਗੀ ਮੀਂਹ ਦੀ ਹੁਣ, ਬਥੇਰਾ ਅਗਲਾ ਇੰਨਾ ਜਿਹੜਾ ਪੈ ਗਿਆ।
ਮੇਰੀ ਵੀ ਸਲਾਹ ਵੀ ਸਪਰੇਅ ਦੀ, ਮੈਂ ਬੱਦਲ ਦੇਖ ਕੇ ਹਟੀ ਜਾਂਦਾ, ਕੱਲ ਲੱਗਿਆ ਤਾਂ ਪਹਿਲਾਂ ਕਰਨ ਵੀ ਮੈਂ ਕਰ ਦਵਾਂ ਸਪਰੇਅ, ਹੁਣ ਨਿਸਰਨੇ ਅੱਧੇ ਨਾਲੋਂ ਵੱਧ ਨਿਸਰੇਗੀ ਹੁਣ।
ਹਾਂ,
ਬੰਦੇ ਨੇ ਇੱਕ ਪਰਸੋਂ ਜੀਰੀ ਲਾਈ, ਹੁਣ ਦੱਸ ਕਦ ਹੁੰਦੀ ਯਾਰ ਉਹ?
ਕਿਹੜੀ
ਪਰਸੋਂ
ਪਰਸੋਂ ਲਾਈ ਆ।
ਉਹ ਹੋ ਜਾਣੀ ਸਾਲੀ, ਉਹ ਵੀ ਹੋ ਜਾਣੀ
ਉਹ ਆਏ ਤਾਂ ਯਾਰ ਬਾਈ ਦਾ ਮੈਨੂੰ ਫੋਨ ਆ ਗਿਆ ਨਾ,
ਹੈਂ,
ਜਿਹੜੀ ਸਿਆਲ ਬਾਨੇ ਸਰੇ, ਉਹ ਵੀ ਹੋ ਤਾਂ
ਅਸੀਂ ਲਾਉਂਦੇ ਹਲੇ ਵੀ
ਉਹ ਵੀ ਕੱਲ ਗੰਨੇ ਘੜਦੇ ਤੇ।
ਜਾਣੀ।
ਨਹੀਂ ਹੋਣੀ ਨਹੀਂ ਹੈਗੀ ਯਾਰ।
ਠੀਕ ਹੈ।
ਵਿੱਚੇ ਪ੍ਰਧਾਨ ਨੇ ਲਾਈ ਨਹੀਂ ਤੀ, ਬਾਸਮਤੀ ਲੇਟ ਲਾਈ ਤੀ, ਬਸ ਡੰਗਰ ਵਾਲਿਆਂ ਨੂੰ ਵਢਾਈ ਆ ਭੈਣੀ ਵਾਲੇ,
ਹਾਂ ਵਾਹ, ਆਏ ਨਾ ਵੀ ਨਿਸਰਦੀ ਨਹੀਂ ਹੈਗੀ।
ਉਹਨਾਂ ਸਰ ਮੈਂ ਵੀਡੀਓ ਬਣਾਉਣ ਵੀ ਲੱਗਿਆ ਤਾਂ ਮੈਂ ਪਾ ਦਿਓ ਕਲਿੱਪ, ਗੰਨੇ ਘੜਦੇ ਤੇ ਟਰਾਲੀ 'ਤੇ ਲੱਦਣ ਲੱਗੇ ਵੇ।
ਨਿਸਰੇ ਨਹੀਂ ਹੈਗੀ ਉਹ।
ਮੈਂ ਪੁੱਛਣਾ ਭੁੱਲ ਗਿਆ ਵੀ ਤੁਸੀਂ ਹਾਂ ਕਰਤਾਰਪੁਰ ਨੂੰ ਜਿਹੜਾ ਮੁੜਦਾ ਏ,
ਇਹ ਟਾਈਮ ਕਿਹੜਾ ਗੰਨੇ ਕਿਹੜੇ ਟਾਈਮ ਘੜਨ ਲੱਗ ਜੀ। ਅੱਛਾ,
ਉਹ 85 ਘੱਟਦੇ ਹੋਣੇ ਬਾਈ, ਰਾਤ ਖਾਤਰ
85 ਗੰਨੇ ਘੜ ਲੱਗੇ ਵੇ,
ਹਾਂ ਰਾਸ
ਅਗਲਾ ਰਾਤ
85 ਘੜਦੇ ਆ।
ਕੱਟ ਕੇ, ਹਾਂ 85 ਜਿਹੜਾ ਮੁੰਡਾ ਉਹਦਾ ਮਿੱਠਾ ਪੂਰਾ ਹੋ ਗਿਆ।
ਨੂੰ ਜਾਂਦਾ ਗੰਨਾ ਮੁੰਡਾ ਕਿਆ ਤੂੰ ਦੀ ਗੱਲ। ਹੁਣ ਬਾਈ ਦਾ ਫੋਨ ਆਇਆ ਤਾ ਉੱਥੇ ਤੇ, ਇੱਧਰ ਹੈ ਚੰਡੀਗੜ੍ਹ ਨੂੰ ਪਿੰਡ ਆ ਉਹਦਾ।
ਹੂੰ
ਉਹ ਕਹਿੰਦਾ ਅਸੀਂ ਸਾਰੇ ਹੀ ਗੰਨਾ 4-5 ਕਿੱਲੇ ਬੀਜਦੇ ਆ, ਜਾਨੂੰ ਕਹਿੰਦਾ ਤੁਸੀਂ ਮਿਲ
ਉਹ ਆ ਬੂਥ ਕੱਢਦਾ ਉਹ।
ਹਾਂ, ਉਹ ਉੱਥੇ ਹੀ ਉਹ ਘੜਦੇ ਆ
ਜਾਣ ਲੱਗਦੇ, ਜਾਨੂੰ ਅਸੀਂ ਰਾਤ ਨੂੰ ਵਿਹਲਾ ਕਰ ਦਿੰਦੇ ਆ ਗੰਨਾ।
ਹਾਂ, ਮੈਨੂੰ ਵੀ ਫੋਨ ਕਰਦਾ ਬਾਈ, ਕਹਿੰਦਾ ਸੀ ਸਾਡਾ ਉੱਠ ਜਾਂਦਾ ਚੰਡੀਗੜ੍ਹ।
ਕਹਿੰਦਾ ਉੱਥੇ ਜਾਂਦਾ 600 ਰੁਪਏ ਨੂੰ।
ਹੂੰ
ਜਿਹੜੀ ਆ।
ਮੈਂ ਕਿਹਾ ਠੀਕ ਆ ਫਿਰ ਉਹ ਗੰਨਾ ਹੁਣ ਗੰਨਾ
ਪੈਸੇ ਨਗਦ
ਉਹ ਬਾਈ ਹੋ ਗਿਆ 9.5 9 ਪੂਰੀ, 9-9 ਫੁੱਟ ਤੱਕ ਪੂਰੀ ਪਈ ਹੋਈ ਆ ਬਈਏ ਕਹਿੰਦੇ।
ਉਹ ਤੇਰੇ ਵਾਲੇ ਜਿੱਕਣਾ ਹੋ ਗਏ ਨਾ, ਉਹ ਜੇ ਮਿੱਠਾ ਨਹੀਂ ਹਲੇ ਹੱਥ ਵੀ, ਉਹ ਬੀਜੜ ਹੈ, ਬੀਜੜ ਹੈ, ਉਹ 'ਚ
12-12 ਫੁੱਟ ਗੰਨਾ ਹੋ ਗਿਆ, 9 ਫੁੱਟ ਤੱਕ ਪੂਰੀ ਚੜ ਗਈ।
ਇਹ 85 ਆ,
ਮਿੱਠਾ ਘੱਟ ਹੈ, ਇਹ 85 ਚ ਮਿੱਠਾ ਜਿਹੜਾ ਮੁੰਡਾ।
ਉਹ ਉਹਦਾ ਵੀ ਸੁਣ ਲਾ 85 ਦਾ,
ਉਹ ਤਾਂ ਹੈ ਓਏ।
25 20 25 ਘੜੀਆਂ ਘੜੀ ਬੈਠੇ ਤੇ।
85 ਦਾ, 85 ਦਾ ਸੁੱਖੀ ਆਏ ਆ। ਹੁਣ ਜਿਹੜਾ ਗੰਨਾ ਹੁਣ ਘਟਦਾ ਬੰਦਾ, ਇਹ 10 ਦਿਨ 20 ਦਿਨ ਨੂੰ ਘਟਦਾ ਦੁਸਹਿਰੇ ਥਾਈ, ਉਹ ਗੰਨਾ ਗੇਤਾ ਫੁੱਟਿਆ ਹੋਣਾ, ਉਹ ਹੁਣ ਉਹੀ ਜਾਂਦਾ ਹੁਣ ਫਿਰ ਮੁੰਡਾ ਹੀ ਜਾਂਦਾ ਉਹ।
ਹੂੰ ਹਾਂ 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 ਹਾਂ, ਉਹ ਪਹਿਲਾਂ ਵੀ ਖੇਤੀ ਵੱਢਿਆ ਤਾਂ ਉਹ।
ਅੱਗੇ ਨਾ ਅੱਗੇ ਅਸੀਂ ਗੰਨਾ ਚੂਪਿਆ ਕਰਦੇ, ਕਹਿੰਦੇ ਸੀ ਵੀ 11 ਭਾਦੋ ਲੱਖ ਲੈਣੋ, 11 ਭਾਦੋ ਬਾਅਦ ਚੂਪ ਲਓ ਗੰਨਾ।
ਹਾਂ,
ਹਾਂ,
ਵਾ ਹੁਣ 11 ਭਾਦੋ ਹੁਣ ਕਿਹੜੇ ਗੋਡੇ ਰਹਿ ਗਏ, 6 ਦਿਨ ਹੋ ਗਏ।
ਆਏ ਤਾਂ ਸਾਡੇ ਵਾਲੇ ਮੇਲੇ ਸਾਨੂੰ ਪੁਰਾਣਾ ਗੰਨਾ ਹੀ ਮਿਲ ਜਾਣਾ
ਹਾਂ,
ਮਿਲ ਜਾਣਾ।
ਉਹ ਪੁਰਾਣਾ ਖੜਾ ਹੋਣਾ ਉਹਦਾ
ਪੁਰਾਣਾ ਤਾਂ ਹੈਗਾ ਸੀ, ਸਟਰੋਂਗ ਰੱਖਿਆ ਪਿਆ।
ਪੁਰਾਣਾ ਸੀ ਚੌਥੇ ਪੰਜਵੇਂ ਰਾਸ ਨਹੀਂ ਕੱਢ ਕੇ ਲਿਆ ਪੁਰਾਣੇ ਦਾ,
ਤੂੰ ਗੱਲ ਕਰ, ਰਸ ਪੀਣਾ
ਹਾਲ।
ਦੱਸ ਤੂੰ।
ਦੱਸ, ਗੱਲ ਕਰਦੇ ਰਸ
ਹਾਂ,
ਉਰੀ ਆ ਸੁੱਖੀ ਉਹ
ਹੈ।
ਐਤਵਾਰ ਰੱਖੀ ਕਿਆ
ਇੱਥੇ ਪਏ ਆ। ਉਰੇ ਕੁੱਧਰ ਆ ਖੇਤ ਚ?
ਉਹ ਉਧਰ ਪਿੱਛੇ ਆ ਖੁੰਝਾ
ਉਰੇ ਹੈ।
ਆਹ ਜਿਹੜੀਆਂ ਅੱਖਾਂ ਲਾਈਆਂ ਦੀਆਂ ਯਾਦ।
ਨਹੀਂ, ਹੁਣ 85 ਹੋਰ ਵੀ ਆਪਣੇ ਚੁੱਪਣੇ ਵਾਸਤੇ ਲਾਇਆ ਇੱਧਰ
ਐਟਮਾਂ ਬਹੁਤ ਲੱਗਿਆ, ਉਹਦਾ ਉੱਥੇ ਜਾ ਕੇ ਪਤਾ ਲੱਗਦਾ ਬਗੀਚੀ 'ਚ।
ਉਹ ਖੜਾ ਹੋਣਾ ਪਰਾਂ।
ਉੱਥੇ ਨਾ ਬਾਜਰੇ ਗੱਲ ਘੋਈਆਂ ਵੀ ਆ ਸਮਾਨ।
ਬਗੀਚੀ 'ਚ। ਹਾਂ,
ਹੈ ਹੋਰ ਯਾਰ, ਜੇ ਮਿੱਠਾ ਘੱਟ ਵੀ ਹੋਵੇ ਗੰਨੇ 'ਚ ਮਾੜਾ ਜਿਹਾ, ਉਹਨਾਂ ਨੇ ਚੀਨੀ ਤਾਂ ਪਾਉਣੀ ਹੋਵੇ
ਉਹ ਨਹੀਂ, ਮੈਂ ਇਹਨੂੰ
ਉਹ
ਚੰਗੀ।
ਪੁੱਛਣਾ ਤਾਂ ਵੀ
ਹਾਂ, ਨਹੀਂ ਹੈਗਾ, ਹੈਗਾ ਮਿੱਠਾ ਹੈਗਾ।
ਨਹੀਂ, ਮਿੱਠਾ ਹੈਗਾ ਬਾਈ ਗੰਨੇ ਚ, ਉਹਦੇ ਚ ਗੰਨਾ ਜਿਹੜਾ ਹੁਣ ਆਉਂਦਾ ਹੈ ਮਿੱਠਾ ਹੀ ਆ, ਮਿੱਠਾ ਹੀ ਆਉਂਦਾ ਉਹ।
ਨਹੀਂ ਜਿਹੜੀਆਂ ਨੇ,
ਹਾਂ,
ਨਹੀਂ ਮੈਂ ਇਹਨੂੰ ਐਂ ਪੁੱਛਣਾ ਵੀ ਸਾਲਾ ਬੀਜਣਾ ਕਿ ਗੁੜ ਬਣਾਉਣਾ ਕਿ ਰਸ ਵਾਲੇ ਨੂੰ ਦੇਣਾ
ਹਾਂ, ਰਸ ਵਾਲਾ ਹੀ ਜਾਣਾ ਬਾਈ ਉਹ।
ਹੈ। ਫਿਰ ਮੈਂ ਅੱਜ ਆਇਆ, ਕੋਈ ਵੀ ਨਹੀਂ ਤਾਂ ਉੱਥੇ ਆ ਕੇ ਪਏ ਤੇ
ਰਸ ਵਾਲੇ
ਆ ਫਿਰ ਰਸ ਵਾਲੇ ਨੂੰ ਗਿਆ ਗੰਨਾ ਉਹ, ਰਸ
ਰਸ ਵਾਲੇ ਨੂੰ ਗਿਆ।
ਜਾਣਾ ਸੀ, ਪਿਓ ਰਸ ਵਾਲੇ ਜਾਣਾ।
ਵਾਲੇ ਨੂੰ ਗਿਆ ਉਹ।
ਇਹ 'ਚ ਰਸ ਵੀ ਬਹੁਤ ਹੈ।
ਹਾਂ
ਜਿਹੜਾ ਉਹ ਪਹਿਲਾਂ ਹੁਣ ਤੱਕ ਚੱਲਦਾ ਰਿਹਾ ਨਾ, ਆਹ 10 ਦਿਨ ਪਹਿਲਾਂ, 15 ਦਿਨ, ਉਹ ਸਟੋਰ ਵਾਲਾ ਦਾ, ਉਹ 'ਚ ਰਸ ਨਹੀਂ ਨਿਕਲਦਾ।
ਹਾਂ ਹਾਂ,
ਦੇਖਿਆ ਬਹੁਤ ਧੱਕੇ ਗੱਲ ਜਮੇ ਮਜ਼ਬੂਤ ਕਰ ਹੁੰਦੇ ਨਹੀਂ,
ਉਹ ਹੁਣ ਤਾਂ ਘਲਾੜੀਆਂ 12 ਮਹੀਨੇ 30 ਦਿਨ ਬੰਦੇ ਨਹੀਂ ਹੁੰਦੀ ਰਸ ਵਾਲੀਆਂ ਤਾਂ, ਹੁਣ ਨਹੀਂ
ਬੰਦ ਹੋਈ।
ਹੁਣ ਨਹੀਂ ਹੁੰਦੇ।
ਹੁੰਦੀਆਂ ਹੈਗੀਆਂ।
ਗੰਨਾ ਸਟੋਰ 'ਚ ਪਿਆ ਯਾਰ, ਸਟੋਰ 'ਚ ਜਿਹੀ ਚੀਜ਼ ਰੱਖਦੇ ਦੇਖੇ ਨੇ, ਆਲੂ ਸਟੋਰ 'ਚ ਵੜ ਕੇ ਸੁੰਨ ਕਰ ਦਿੰਦਾ।
ਹੋਰ ਹਾਂ ਹਾਂ ਹਲਾ
ਜਿਹੀ ਚੀਜ਼ ਰੱਖਦੇ ਉਹ ਜਿਹਾ ਪਿਆ ਉੱਥੇ।
ਨਾਲੇ ਮਾਸੜ ਆਏ ਆ ਜਾਂ ਆਗ ਤਾਰਦੇ ਨਾ, ਇੰਨਾ ਸਾਫ ਗੰਨਾ,
ਹੋਰ ਕਿਆ,
ਹਾਂ ਯਾਰ, 85 ਹੈ
ਚਿੱਟਾ ਦੁੱਧ ਮਾਣਾ ਚਮਕਦਾ ਤਾ।
ਹੋਰ
ਉਹ ਸਾਫ ਹੈ
ਹਾਂ,
ਇਹੋ ਹਿਸਾਬ ਆ ਉਹ।
ਵੀ ਬਹੁਤ।
ਰਸ ਵੀ ਚਿੱਟਾ ਉਹਦਾ ਬਾਈ।
ਬਾਅਦ ਚ ਐਂਡ ਵਿੱਚ ਜਾ ਕੇ ਕਾਲਸੀ ਜੀ ਨਹੀਂ ਚੜ ਜਾਂਦੀ ਆਗ ਜਾਂ ਸੁੱਕ ਕੇ,
ਰਸ ਵੀ ਦਾ।
ਹੋਰ
ਹੂੰ ਹੂੰ
ਹੁਣ ਤਾਜ਼ਾ ਤਾਜ਼ਾ ਆਗ ਉਤਾਰਿਆ ਵੇ ਨਵਾਂ ਏ।
ਨਵਾਂ ਹਲੇ ਨਵਾਂ ਏ।
ਨਵਾਂ
ਤੇ ਹੁਣ ਫੋਨ ਕਰਤਾ
ਮੈਂ ਤਾਂ ਸਾਰੇ ਚੁੱਲ੍ਹਾ ਨਹੀਂ ਉਹਦਾ ਦੇ ਦਿੱਤਾ,
ਦੇ ਦੇ
ਵੀ ਆ ਜਾਓ ਹੁਣ, ਇਕੱਠੇ ਹੋ ਲੈਣ ਦੇ ਪਹਿਲਾਂ।
ਭੇਜੀ ਵੀ ਪਿੰਡ ਮਾ, ਭੇਜੀ ਵੀ ਪਿੰਡ ਮਾ।
ਮੈਂ ਕਿਹਾ ਆ ਜਾਓ ਭਾਈ ਹੁਣ, ਲਾਲਾ ਖੁੱਲੇ ਦਿਲ ਵਾਲਾ ਕੰਮ
ਲਾਗਣ ਲਾਗਣ ਭੇਜੀ ਵੀ ਗਏ।
ਨਾ ਹੁਣ ਬਿੰਦਰ ਨੇ ਜਾਂ ਤੈਨੂੰ ਫੋਨ ਕਰਿਆ,
ਹੁੰਦਾ।
ਹੂੰ
ਜਾਂ ਬਿੰਦਰ ਨੇ ਫੋਨ ਕਰਿਆ, ਕਹਿੰਦਾ ਮੈਨੂੰ ਤਾਂ ਕੋਈ ਸੁਨੇਹਾ ਆਇਆ ਨਹੀਂ। ਮੈਂ ਕਿਹਾ ਚੱਲ ਲੱਗਣ ਭੇਜ ਦਵਾਂ ਮੈਂ ਚੱਲ।
ਲਾ ਠੀਕ ਹੈ, ਆਓ ਲੜਦੇ ਇਕੱਠੇ, ਗੱਡੀ ਦੀ ਪਾਰਟੀ ਕਰਨੀ ਅੱਜ।
ਹਾਂ, ਨਹੀਂ ਕਰ ਦੇਣੇ ਤੇ ਅਸੀਂ ਵੀ ਇਹਨਾਂ ਨੇ ਪਰਸੋਂ ਚੌਥੇ ਹੀ ਕਰਦੇ, ਉਧਰ ਮੀਂਹ ਜਿਹਾ ਨਹੀਂ ਲੋਟ ਆਉਣ
ਹਾਂ ਹਾਂ, ਠੀਕ ਹੈ।
ਚੱਲ ਹੁਣ
ਦਿੰਦਾ।
ਮੀਂਹ
ਆਏ ਆ, ਹੁਣ ਇੱਕ ਗੱਡੀ ਉਰੇ ਵੀ ਲੋੜ ਪੈਂਦੀ ਰਹਿੰਦੀ ਹੈ।
ਉਰੇ ਵੀ ਲੋੜ ਪੈਂਦੀ ਰਹਿੰਦੀ ਹੈ।
ਹਰਪ੍ਰੀਤ ਆਪਣੀ ਉੱਥੇ ਰੱਖੂਗਾ, ਠੀਕ ਨੀ ਗੱਲ?
ਹਾਂ ਹਾਂ ਹਾਂ, ਉਧਰ ਔਖਾ ਹੋ ਜਾਂਦਾ।
ਹੁਣ ਦਬੱਲੇ ਕੀ ਕਹੂਗੀ, ਨਹੀਂ ਫਿਰ ਉੱਧਰ ਗਈ ਫਿਰ ਇੱਧਰ ਔਖਾ ਹੋ ਜਾਂਦਾ, ਜੇ ਇੱਧਰ ਆਈ ਵੀ ਉੱਧਰ ਔਖਾ ਹੋ ਜਾਂਦਾ ਹੈ ਕਿ ਨਹੀਂ?
ਇੱਧਰ ਔਖਾ ਹੋਇਆ।
ਨਹੀਂ ਕਿ ਨਹੀਂ ਔਖਾ।
ਮੀਂਹ ਕਣੀ ਚੌਖਾ।
ਹੋਰ ਕਿਆ।
ਗੰਨੇ ਬਣਾਈ ਦਾ ਨਿਬੜ ਗਿਆ ਵੀ ਚੱਲਦਾ ਕੰਮ ਹਲੇ।
ਨਾ ਠੀਕ ਆ ਯਾਰ।
3 ਕਿੱਲੇ ਬਣਾ ਤੇ 3 ਰਹਿੰਦੇ ਆ, ਦੋ ਹੀ ਨਾ
ਹੁਣ ਦੂਰ ਤੇ ਖਿੱਚ ਕੇ ਬੰਨਿਆ ਕਿ ਨੇੜੇ ਬੰਨਿਆ?
ਨਾ ਯਾਰ, ਮੈਂ ਤਾਂ
ਬਣਾਉਣਾ ਹੀ ਨਹੀਂ।
ਯਾਰ ਮੈਂ ਦੇਖ, ਹਾਂ, ਜੈਲੇ ਦੇ ਨਾ ਪਹੀ ਲਾ ਕੇ ਮੈਂ ਵੀ ਅੱਜ ਵੀਡੀਓ ਦਿਖਾਇਆ, ਦੋ ਮੇੜੇ ਆਏ ਗੈਲ ਵਾਲਾ ਬੰਨਿਆ ਹੋਇਆ, ਬਹੁਤ ਕੰਮ ਸਿੱਧੇ ਖੜੇ ਆ।
ਚੈਲੇ ਦਾ ਦੇਖਿਆ ਮੈਂ ਗੰਨਾ ਕੱਲ, ਮੈਂ ਤਾਂ ਬੰਦ ਕਰਤੀ ਬਣਾਈ ਫਿਰ। ਹਾਂ
ਜਿਹੜੇ ਐ ਦੂਰ ਤੇ ਖਿੱਚੇ ਉਹ ਆਪਣੇ ਆਪ ਐ ਗੇਰ ਤੇ
ਹਾਂ, ਉਹ ਘੇਰ ਤੇ ਆਗੇ ਬੰਨਿਆ ਥਲੇ ਨਾ,
ਕਾਟੀ ਬਣਾਤੀ, ਵਿੱਚ ਤਾਂ ਟੁੱਟ ਕੇ ਗਿਰ ਗਿਆ ਬਹੁਤ। ਮੈਂ ਦੇਖਿਆ ਜਿਹੜੇ ਤੇਰੇ ਆਏ ਖੜੇ ਆਏ ਬੰਨ
ਫਿਰ ਤੈਨੂੰ ਮੈਂ ਉਹੀ ਦੱਸਦਾ ਹੁਣ ਲੋਟ ਨਹੀਂ ਕੰਮ।
ਮਾਸੜ ਅਸੀਂ ਬਣਾਉਂਦੇ ਤੇ ਮੈਂ ਪਿਛਲੇ ਸਾਲ ਬਣਾਇਆ 38,
ਉਹ ਸਿੱਧੇ ਖੜੇ।
ਟੋਟੀ ਬਣਦੀ ਬਹੁਤ,
ਉਹ ਜਿੱਥੇ ਤੇ ਬੰਨਤਾ ਬਈਆਂ ਨੇ ਮੁੜ ਕੇ ਸਾਲਾ ਵਧਿਆ ਹੀ ਨਹੀਂ, ਬਿਮਾਰੀ ਨੇ ਖਾ ਲਿਆ।
ਟੋਟੀ ਬਣਦੀ ਹੁੰਦੀ ਉੱਥੇ ਜਾ ਕੇ ਖਤਮ ਹੈ।
ਕਾਟੀ ਦਾ ਬਣਾਤੀ, ਜੇ ਮੀਂਹ ਵਿੱਚ ਨਾ ਹਨੇਰੀ ਚੱਲਦੀ ਆ ਬਾ ਫਿਰ ਜੜ ਤੇ ਹੋ ਜਾਂਦਾ,
ਹਾਂ, ਹੁਣ ਆਪਣੇ ਵਜਨ ਕਹਿੰਦੇ ਆ ਕੇ ਟੁੱਟਿਆ ਹੋਇਆ
ਜੜ ਵੀ ਹਿਲਦੀ ਗੰਨੇ ਦੀ।
ਹਿਲਦੀ ਆ।
ਵਜਨ ਆਪਣੇ ਆ ਕੇ ਟੁੱਟਿਆ ਹੋਇਆ ਜਿਹੜਾ ਉੱਪਰ
ਮੈਂ ਤਾਂ ਉਹਨੂੰ ਆਗ ਲਵਾਤਾ, ਮੰਨ ਕੇ ਚੱਲ ਵੀ ਬਈਆਂ ਨੇ 6 7
ਫੁੱਟ ਚਕਾਤਾ
ਉਹ ਠੀਕ ਆ, ਵਧੀਆ।
7 ਫੁੱਟ ਪਰ ਉੱਪਰ ਬੰਨਤਾ ਹੋਰ।
ਉਹ ਉੱਥੋਂ ਇੱਥੇ ਦਾ ਨਾ ਆਗਦਾ ਜੇ ਇੱਥੇ ਚੱਕਦਾ ਉੱਪਰ
ਨਹੀਂ, ਜਿੱਥੇ ਦੇ ਤੁਸੀਂ ਬੰਨਿਆ ਵਾ ਤਾਂ ਗੰਨਾ ਉਹਦੇ ਫੁੱਟ ਉੱਪਰ ਬਣਾਤਾ।
ਉਹਦੀ ਗਰੋਥ ਵੀ ਨਹੀਂ ਰੁਕਣੀ ਹੈਗੀ, ਉਹ ਵਧੂਗਾ ਸਿੱਧਾ।
ਵਧੂਗਾ ਗੰਨਾ ਉਹ।
ਜਿਹੜਾ ਹੁਣ ਆਏ ਬੰਨ ਤਾਂ ਉਹ ਘਟੂਗਾ, ਉਹਦਾ ਖੜਾ ਨਹੀਂ ਹੈਗਾ।
ਹਾਂ, ਉਹ ਤੇ ਹੋਰ 1.5 2 ਫੁੱਟ, 1.5 2
ਇਹਨਾਂ ਨੇ
ਹੁਣ ਆਏ ਹੋਇਆ ਵਾ ਗੰਨਾ
ਫੁੱਟ ਉੱਪਰ।
ਇਕਣਾ ਕਰਿਆ ਨਾ,
ਯਾਰ,
ਹਾਂ,
ਜਿੱਕਣਾ ਇਹਨਾਂ ਨੇ
ਦੇਖਿਆ ਤਾਂ ਦੇਖਿਆ ਹੋਣਾ,
ਦੇਖਿਆ ਮੈਂ।
ਪਹਿਲਾਂ ਬੰਨਿਆ ਵਾ ਤਾਂ ਗੰਨਾ ਉਹਦੇ ਫੁੱਟ ਉੱਪਰ ਬਣਾਤੇ।
ਮੈਂ ਵੀ ਦੇਖਿਆ ਕੱਲ।
ਮੈਂ ਤਾਂ ਹੁਣ ਜੇ ਅਗਲੀ ਵਾਰ ਵੀ ਬਣਾਇਆ ਏ ਸਿੰਗਲੇ ਬਣਾਉਣਾ, ਰੱਸੀ ਨਾਲ ਬਣਾ ਦੇਣਾ ਉੱਪਰ ਬਸ।
ਸਿੰਗਲੇ ਬਣਾਉਣਾ ਇੱਕ ਨਹੀਂ।
ਆਗ ਤਾਂ ਹੈ ਨਹੀਂ ਹੁਣ ਉੱਪਰ, ਆਗ ਭਈਆਂ ਦਾ ਹੱਥ ਨਹੀਂ ਪਹੁੰਚਦਾ, ਰੱਸੀ ਨਾਲ ਬਣਾ ਦੇਣਾ ਥੱਲੇ ਹੀ,
ਇੱਕ ਤੈਨੂੰ ਦੱਸਾਂ, ਬਣਾਉਣੇ ਦੀ ਤੀਹ ਵਾਰੀ ਲੋੜ ਨਹੀਂ। ਭਈਏ ਸਾਲੇ 5-5 ਫੁੱਟ ਦੇ ਅੱਜ ਕੱਲ੍ਹ, ਜੇ 6-6 ਫੁੱਟ ਦੇ ਹੋਵੇ ਇਹ ਤਾਂ ਤੀਹ ਬਣਾਈ
ਨਾ
ਮੈਂ ਕਿਹਾ ਤਾਂ ਭਈਆਂ ਨੂੰ ਆਹ
ਹੋਣੀ ਸੀ।
ਬਈਏ ਦਾ ਹੱਥ ਨਹੀਂ ਜਾਂਦਾ।
ਥੋੜੇ ਦੂਈ ਵਾਰ ਮੇਜਣਾ ਬਣਾਉਣਾ ਹੈ, ਟੇਬਲ ਰੱਖ ਕੇ ਮਾ
ਨਹੀਂ ਉਹ
ਠੀਕ ਹੈ, ਠੀਕ ਹੈ।
ਕਹਿੰਦਾ ਟੇਬਲ ਸਾਹਿਬ ਤੇ ਤੁਸੀਂ ਚੱਕੋ, ਮੈਂ ਅਸੀਂ ਚੱਕੂਗੇ।
ਲਾ ਦੇ ਨਾ।
ਨਾ ਨਾ, ਪੈਡ ਕਰ ਦਿਓ ਪਹਿਲਾਂ ਲਾਈਨ 'ਚ,
ਕਹਿੰਦਾ ਠੀਕ ਹੈ, ਮੈਂ ਟੇਬਲ ਰੱਖੇ ਆਪਣੀ ਕੁਰਸੀ ਨਾਲ, ਮੈਂ ਕੁਰਸੀ ਨਾਲ ਰੱਖੋ ਥੋੜਾ ਨਾਲ।
ਪੈਡ ਰੱਖਿਓ।
ਮਾਸੜ ਗੰਨਾ ਰੁਕਦਾ ਨਹੀਂ ਹੈਗਾ ਏ।
ਹਾਂ
ਕਿੱਕਣਾ?
ਆਹ ਗੰਨਾ ਜਿਹੜਾ ਸਿੰਗਲ ਬੰਨ ਹੁੰਦਾ,
ਅੱਛਾ, ਗਾਹਾਂ
ਉਹ ਲੱਦਣ ਸਾਲੇ ਡੰਡੇ ਬੰਨ੍ਹਦੇ ਉਹਦੇ।
ਜਿਹੜਾ ਆਪਾਂ ਇਕੱਠਾ ਕਰਕੇ ਬੰਨ੍ਹਦੇ ਸਾਲਾ ਗੰਨਾ ਰੁਕਦਾ ਇੱਕ ਵਾਰ।
ਇਹਦੀ ਉਹਦੀ ਗਰੋਥ ਨਹੀਂ ਘਟਦੀ, ਵੱਧਦਾ ਗੰਨਾ ਇਹ।
ਇਹਨਾਂ ਵਧਣਾ। ਮੈਂ ਦੇਖਿਆ ਯਾਰ ਮੇੜੇ, ਮੈਂ ਦੇਖੇ ਤਿੰਨ ਚਾਰ ਬੰਨੇ ਜਿਹੜੇ
ਹਾਂ, ਜਿਹੜਾ ਹੁਣ ਆਹ ਹੋਇਆ ਪਿਆ ਉਹ ਤਾਂ ਸਾਲਾ ਘਟਣਾ।
ਉਹ ਤਾਂ ਕਰਨਾ
ਸਿੱਧੇ ਆ, ਉਹਨਾਂ ਸਿੱਧਾ ਜਾਣਾ ਹੀ ਜਾਣਾ ਉੱਪਰ।
ਹੂੰ
ਜਿਹੜੇ ਹੁਣ ਆਏ ਹੋਵੇ ਉਹਨਾਂ ਨੇ ਵਧਣਾ ਹੈਗਾ, ਉਹ ਖੁੱਲੂਗਾ ਵੀ
ਭਈ ਇਹ ਪਰ ਕਹਿੰਦੇ ਸਰਦਾਰ ਜੀ ਟੋਟੀ ਬਣ ਗਈ, ਕਹਿੰਦੇ ਗਲਤ ਬਣਾ ਦਿੱਤਾ, ਕਹਿੰਦੇ ਟੋਟੀ ਬਹੁਤ ਬਣ ਗਈ।
ਹੁਣ ਐਤਕੀ ਸਿੰਗਲੇ ਬਣਾਉਣਾ ਸਾਰਾ ਹੀ।
ਨਹੀਂ ਉਹ ਆਦ ਵੀਰ ਨਹੀਂ ਮੋਢੇ 'ਤੇ ਚੱਕ ਕੇ ਬਣਾਉਂਦੀ ਪਈਆਂ ਤੇ।
ਸੁੱਖੀ ਅਗਲੀ ਵਾਰ ਮੁੰਡੇ ਵਾਲਾ ਹੀ ਕੰਮ ਹੈ।
ਹਾਂ
ਯਾਰ, ਉਹ ਬਣ ਜਾਣਾ
ਜਿੱਥੇ ਤੱਕ ਉਹਨਾਂ ਦਾ ਹੱਥ ਪਹੁੰਚਦਾ ਤਾਂ ਆਗ ਲਾਤਾ ਉਹਨਾਂ ਨੇ,
ਚੱਲੇ ਗਿਆ ਹੁਣ
ਅੱਛਾ,
ਆਏ ਉੱਪਰ ਸਿਰ ਤੇ ਉੱਪਰ ਹੱਥ ਲਾਤਾ ਉਹਨੇ।
ਹੁਣ ਤਾਂ ਜੇ ਚਾਰ ਡੰਡੇ ਵਾਲੀ ਪੌੜੀ ਬਣਾਉਣੀ ਪੈਣੀ, ਜੇ ਦੂਜਾ ਬੰਨਣਾ ਪੈ ਗਿਆ।
ਤਕੜਾ ਤਕੜਾ ਬਹੁਤ ਹੈ ਫਿਰ ਤਾਂ ਕੰਮ।
ਨਹੀਂ,
ਜਿੱਕਣੇ ਯਾਰ।
ਹਾਂ, ਤੈਨੂੰ ਦਿਖਾ ਕੇ ਲਿਆਉਂਗਾ, ਦੇਖੀ ਤਾਂ ਸਹੀ ਤੂੰ।
ਰੱਸੀ ਨਾ ਬੰਨੂਗਾ।
ਭਈਆਂ ਨੇ ਪੰਪ ਨੂੰ ਸਟੈਂਡ ਹੀ ਬਣਾਏ ਵੇ, ਭਈਆਂ ਨੂੰ ਕਹੋ ਵੀ ਆਪਣਾ ਸਟੈਂਡ ਗਏ ਰੱਖੋ, ਇਹਦਾ ਇੰਨੀ ਉੱਚੀ ਬਣਾਉਣਾ ਕਿ
ਹਾਂ
ਉਹ ਲੋੜੇ ਨਹੀਂ,
ਫਿਰ ਤਾਂ
ਐਤਵਾਰ ਨੂੰ ਛੁੱਟੀ
ਉਹ
8 ਫੁੱਟ
ਐਤਵਾਰ
ਜਿੱਥੇ ਉਹਨਾਂ ਨੇ ਹੁਣ ਬੰਨਿਆ ਹੋਇਆ
ਬਣਾਉਣਾ।
ਠੀਕ ਆ, ਵੀਰਵਾਰ ਨੂੰ ਕਰੂੰਗਾ, ਹੁਣ ਮੈਂ ਛੁੱਟੀ ਕਰੀ ਦੀ ਗੱਲ।
ਗੰਨਾ
ਨਾ ਹੁਣ ਛੁੱਟੀ ਕਿੱਦਾਂ ਤੇਰੀ?
ਰੱਸੀ ਨਾਲ ਬਣਾ ਦੂੰਗੇ ਉੱਪਰ।
ਵੀਰਵਾਰ ਨੂੰ ਹੈ।
ਹੂੰ
ਉਦੋਂ ਨਾਲੇ ਉਹ ਛਾ ਗਿਆ ਯਾਰ, ਜਿਹੜਾ ਉਹਦੇ ਕੈਂਚੇ ਜੇ ਹੈਗੀ ਓਏ
ਸੁੱਖੀ ਦਰਖਤ ਕਰਨੇ ਸੈੱਟ ਯਾਰ ਉੱਥੇ। ਛੁੱਟੀ ਕਰ ਲੈ
ਹੈਗੀ ਆ
ਵੱਢਣੇ
ਜਿੱਦਣ ਛੁੱਟੀ ਤੇਰੇ ਕੋਲ,
ਹੈਗੀ,
ਲਿਆਈ, ਉਹ ਛਾਂਗਣੇ ਯਾਰ ਬੂਟੇ
ਉਹ ਸਫਾਈ ਕਰਨੀ ਉੱਥੇ ਮੋਟਰ ਦੀ ਅੰਦਰ ਦਰਖਤ ਜਾਂ
ਵੱਢ ਦੂੰਗੇ, ਕਟਿੰਗ ਕਰਨੀ ਉਹਦੀ।
ਵੱਢਦੀ ਉੱਥੇ।
ਕਟਿੰਗ ਕਰ ਦੇਣੀ ਸਾਰਿਆਂ ਦੀ, ਬੇਲ ਦੀ ਵੀ ਕਟਿੰਗ ਕਰਨੀ, ਅੰਗੂਰਾਂ ਵਾਲੀ ਦੀ ਸਾਰੀ ਦੀ।
ਨਾਲ ਤੈਨੂੰ ਅਮਰੂਦ ਦਵਾ ਕੇ ਲਿਆਉਂਗੇ ਲਾਲ ਕਾਲੇ।
ਬਸ ਠੀਕ ਆ, ਕਟਿੰਗ ਕਰੇ ਤੇ ਫਲ ਜ਼ਿਆਦਾ ਲੱਗਦੇ ਇਹਨੂੰ।
ਕਾਲੇ ਮਰੂਦ ਤਾਂ ਸਾਨੂੰ ਦਿਖਾਉਂਦਾ ਤਾਂ ਬੰਦਾ ਉੱਥੇ ਬੂਟਾ ਹੀ ਕਾਲਾ ਖੜਾ, ਕਹਿੰਦਾ ਕਾਲੇ ਮਰੂਦ ਆ ਜਿਹੜੇ ਨਰਸਰੀ ਦਿਖਾਉਂਦਾ ਤਾ,
ਹਾਂ,
ਹਾਂ ਹਾਂ ਹਾਂ।
ਉਹ ਕਾਲੇ ਆ ਉਹਨੂੰ ਉਹ ਸਾਲਾ ਉੱਪਰ ਦੇ ਬੱਕ ਕੌੜਾ ਹੈ, ਵਿੱਚ ਅਮਰੂਦ ਬਹੁਤ ਮਿੱਠਾ ਹੈ।
ਉਹ ਕਾਲੇ ਹੈ। ਵਿੱਚ ਦਾ ਅਮਰੂਦ ਵੀ ਠੀਕ ਹੈ ਰੰਗ ਆ, ਜਿਹੜੇ ਚੌਲ ਨਹੀਂ ਹੁੰਦੇ ਡਿਸ ਕਲਰ ਦੇ, ਉਹ ਕੰਮ
ਚਕੰਦਰ ਚਕੰਦਰ ਜੀ ਉਹ ਹੁੰਦੀ ਆ, ਕਿਆ ਹੁੰਦੀ ਆ ਉਹ?
ਹੂੰ
ਹੈ।
ਹਾਂ,
ਉੱਪਰ ਕਾਲਾ ਪਾਤਾ, ਵਿੱਚ ਚਿੱਟਾ ਚੌਲ
ਹੈਂ, ਜਿਹੜੀ ਲਾਲ ਜੀ ਹੁੰਦੀ, ਕਿਆ ਹੁੰਦੀ ਆ ਉਹ?
ਚੁਕੰਦਰ ਹੀ ਹੁੰਦੀ ਆ ਉਹ।
ਲਾਲ ਜੀ ਹੁੰਦੀ, ਉਹਦੇ ਵਰਗੇ ਆ ਨਾਲੇ ਵਿੱਚ
ਹੂੰ
ਅਮਰੂਦ।
ਤੇ।
ਪਰਸੋਂ ਮੈਨੂੰ ਅੰਬੀ ਮਿਲੀ, ਜਿਹੜਾ ਖੁੰਝੇ ਜੰਬ ਖੜਾ।
ਹਾਂ
ਹੂੰ
ਉਹ ਬਾਬਾ ਤਾਂ ਕਹਿੰਦੇ ਇਹਨੂੰ ਵੱਢ ਦੇ, ਕੰਧ ਪਾੜ ਦੇਣੀ।
ਹੂੰ
ਉਹਦੇ ਪਰ ਪਹਿਲਾਂ ਪੰਜ ਸੱਤ ਕਿਸੇ ਨੇ ਬਾਹਰ ਤੇ ਤੋੜ ਲਿਆ, ਇੱਕ ਅੰਬੀ
ਨਹੀਂ, ਜੇ ਬਾਬਾ ਵੱਢਣ ਨੂੰ ਕਹਿੰਦਾ ਉਹ ਤੂੰ
ਸੁੱਖੀ ਬਹੁਤ ਮਿੱਠੀ ਅੰਬੀ।
ਨਿਕਲਣਾ ਹੀ ਨਹੀਂ ਯਾਰ, ਜੜ ਚ ਆ ਜਮਾ ਹੀ ਕੰਧ ਦੇ।
ਕੱਢ ਲੋ, ਲੈ ਨਿਕਲ ਜਾਵੇ ਤਾਂ ਕਿਹਾ ਫਿਰ ਇੱਕ ਪਾਸਾ ਘੱਟ ਹੋਊਗਾ।
ਕੰਧ ਦੀ ਜੜ ਚ
ਹੁਣ ਬਰਸਾਤ ਆ, ਬਰਸਾਤ ਵਿੱਚ ਲੱਗ ਜਾਂਦਾ।
ਹਾਂ, ਹੁਣ ਚੱਲ ਪੈਣਾ, ਮਿਹਨਤ ਕਰਨੀ ਪੈਣੀ ਥੋੜੀ ਜਿਹੀ, ਮਿਹਨਤ
ਹੁਣ ਤਾਂ ਕਲਮ ਲਾਈ ਵੀ ਲੱਗ ਜਾਂਦੀ, ਤੁਸੀਂ ਅੱਧੀਆਂ ਜੜਾਂ ਵਾਲਾ ਨਿਕਲੇ ਗੰਨੇ ਦੇ
ਮੈਂ ਨਹੀਂ ਕਹਿੰਦਾ ਨਿਕਲਣਾ ਨਹੀਂ ਹੈਗਾ,
ਕਰਨੀ ਪੈਣੀ ਆ।
ਲੱਗਣਾ ਨਹੀਂ ਮਾਸੜ, ਉਹ ਲੱਗਣਾ
ਹੈਂ
ਲੱਗੂ
ਨਿਕਲਣਾ ਨਹੀਂ ਹੈਗਾ।
ਜੜ ਚ ਜਮਾ ਹੀ ਉਹਦੀ
ਕਾਹਤੇ ਨੀ ਯਾਰ,
ਆਹ ਇਹਦੇ ਸੁੱਕੀ ਹੁਣ ਆਹ ਕੰਧ ਕੋਨਾ ਆ ਗਿਆ, ਆਹ ਇੱਥੇ
ਕੋਨੇ ਚ
ਭਈਆ ਰੰਗ ਚੜਾ ਲੋ।
ਬੂਟਾ ਇਹ
ਫਿਰ ਤਾਂ ਕਿਹਾ।
ਨਹੀਂ, ਇੱਕ ਵਾਰੀ ਮਿਹਨਤ ਕਰਕੇ ਦੇ ਲੈਂਦੇ ਆ, ਜੇ ਤਾਂ ਹੋ ਗਿਆ
ਹਾਂ, ਉਰਲਾ ਪਾਸਾ ਤਾਂ ਸਾਰਾ ਜੜਾਂ ਨਿਕਲੇ
ਦੇਖ
ਕਾਮਯਾਬ ਠੀਕ ਆ, ਨਹੀਂ ਤਾਂ
ਹੋਣੀਆਂ।
ਲੂੰਗਾ ਕੱਲ ਨੂੰ ਪਰਸੋਂ ਨੂੰ।
ਹੋ ਟੋਆ ਮਾਰ ਕੇ।
ਐਡਾ ਐਡਾ ਕੁ ਬੂਟਾ ਹੈ ਬਸ। ਸਾਲੇ ਮੈਂ ਅੰਬੀਆਂ ਲੱਗੇ ਤੇ ਕੋਲ ਅਰ
ਆ ਜਾਣਾ, ਆ ਜਾਣਾ।
ਹਾਂ
ਖੰਡ ਪਈ ਆ, ਕਾਹਨੂੰ ਕਹਿੰਦਾ ਖੰਡ।
ਖੰਡ ਜਮਾ ਹੀ ਅੰਬੀ ਉਹ ਨਹੀਂ ਖਾਧੀ ਇਹੀ ਜੀ, ਦੇਖ ਲੈ ਸਾਲੀ
ਉਹ ਮੇਰੇ ਇੱਥੇ ਪਪੀਤੇ ਐ, ਪਪੀਤੇ ਖਾਸੇ ਬੀਜ ਗਏ ਇੱਥੇ
ਅੱਛਾ।
ਬਹੁਤ ਮਿੱਠਾ।
ਤੇ ਖਾਸੇ ਜੰਮੇ ਐ ਜਿਹੜੇ ਬੂਟੇ ਤੇ। ਉਹ ਅਸੀਂ ਆਏ ਪੱਟ ਕੇ ਹੱਥਾਂ ਗਲੇ ਪੱਟ ਲਈ ਜੜ ਜੀ, ਰੇਤਾ ਜਾ ਲਿਫਾਫੇ 'ਚ ਪਾ ਕੇ ਪਾਣੀ ਪਾਤਾ। ਇੱਕ ਵਾਰ ਤਾਂ ਪੱਤਾ ਜਿਹੜਾ ਹੈਗਾ ਝੜ ਗਿਆ, ਲੈ ਨਵੇਂ ਨਿਕਲੇ, ਚੱਲ ਪਿਆ ਉਹ।
ਹੂੰ ਚੱਲ ਪਿਆ।
ਠੀਕ ਹੈ ਫਿਰ
ਨਾਲੇ ਜੜਾਂ ਇੱਕ ਨੇ ਹੱਥ ਗਲੇ ਪੱਟ ਕੇ ਲਾਈਆਂ, ਉਹ ਤਾਂ ਅਸੀਂ ਫੇਰ ਅੱਧੀਆਂ ਗਏ ਲਿਆਉਣੀ ਮਿੱਟੀ।
ਤੇ
ਹੂੰ
ਆਹੋ ਠੀਕ ਹੈ।
ਬਰਸਾਤ ਦੇ ਵਿੱਚ ਤਾਂ ਆਹੀ ਚੀਜ਼ ਹੁੰਦੀ ਵੀ ਜਿਹੜਾ ਮਰਜ਼ੀ ਦਰਖਤ ਲਾ ਲੈ, ਚੱਲ ਪੈਣਾ ਬਰਸਾਤ 'ਚ।
ਆਹ ਦਿਨਾਂ ਮਾ ਨਾ ਚੱਲਣ ਚਾਂਸ ਬਹੁਤ ਆ ਚੱਲਣ ਦਾ।
ਚਾਂਸ ਬਹੁਤ ਹੈ, ਚਾਂਸ ਕਿ 100% ਚਾਂਸ ਇਹਦਾ ਵੀ ਇੱਕ ਨਾ ਹੁਣ ਤੇਰਾ
ਹਾਂ, ਆਹ ਦਿਨਾਂ 100% ਆ। ਅੰਬ ਦਾ ਵਧੀਆ ਦੋ ਲੱਗੇ ਹੋਏ ਉੱਥੇ ਉਹ।
ਅੰਬ ਤਾਂ ਉੱਥੇ ਦੋ ਤਿੰਨ ਹੈ ਮੈਂ ਕਹਿੰਦਾ।
ਤਿੰਨ ਆ, ਇੱਕ ਇੱਧਰ
ਨਹੀਂ ਨਹੀਂ, ਅੰਬੀਆਂ ਜਿਹੜੀਆਂ ਲੱਗੀਆਂ ਵਧੀਆ।
ਉਹ ਆਹੋ ਜਗ੍ਹਾ ਥੋੜੀ ਜਿਹੀ ਹੋਇਆ
ਅੰਬੀਆਂ ਤਾਂ ਅੰਬੀਆਂ ਬਹੁਤ ਹੀ ਲੱਗੇ ਮੈਨੂੰ।
ਅੰਬ ਦਾ 7-8 ਤੇ ਆ
ਹਾਂ
ਅੰਬੀਆਂ ਭਈਏ ਤੋੜੀ ਜਾਂਦੇ ਸਾਲੀਏ, ਬਾਹਰ ਦੇ ਤੋੜੀ ਜਾਂਦੇ, ਉਹ ਲੁਕੀ ਵੀ ਰਹਿ ਗਈ ਇੱਕ।
ਬਈਏ ਤੋੜ ਲੈ ਕੇ ਦਵਾਂਗੇ।
ਅੱਛਾ
ਉਹ ਬਾਹਰ ਤੇ ਜਾਲੀ ਨੂੰ ਟੱਪ ਹੋ ਜਾਂਦਾ ਯਾਰ।
ਮਿੱਠੀ ਬਹੁਤ ਹੀ ਅੰਬੀ ਬਾਈ, ਬਹੁਤ ਮਿੱਠੀ।
ਅੱਛਾ, ਅੰਬੀਆਂ ਦਾ ਮੈਂ ਵੀ ਚੁੱਪ ਕੇ ਆਇਆ, ਦੋ ਮੇਰੇ ਹੋਰ ਪੱਕੀਆਂ ਵੀ ਤੀਆਂ, ਮੈਂ ਉੱਥੇ ਜਾ ਦੇਖਿਆ
ਬਹੁਤ ਕਾਹਨੂੰ ਕਹਿੰਦਾ
ਨਾਲੇ ਛੱਡੀਆਂ ਸੀ ਮਹਾਂ ਲਾ ਵੀ ਇੱਕ ਇੱਕ ਚੁੱਪਣੀਆਂ, ਮਹਾਂ ਸੀਪੇ ਜੋਗੀ ਛੱਡ ਦੇ ਤਿੰਨ ਦੇ।
ਹੈ। ਹਾਂ ਹਾਂ, ਗੁੱਛੇ ਲੱਗਦੇ ਆ ਉਹਨੂੰ, ਮਿੱਠੀਆਂ।
ਮਿੱਠੀਆਂ ਬਹੁਤ ਨੇ ਉਹ ਵੀ, ਅੰਬ ਵੀ ਬਹੁਤ ਮਿੱਠੇ ਆ।
ਕਿੱਥੇ ਇੱਥੇ?
ਉੱਤੇ ਲੱਗੇ ਹੋਏ ਘਰਾਂ, ਉਹ ਅੰਬ ਦੇਖਦਾ ਥੋੜਾ ਜਿਹਾ
ਉਹ ਅੰਬ ਨੂੰ ਹਾਂ
ਹਾਂ,
ਛੋਟਾ ਦੇਖਦਾ ਪਪੂਲਰ ਨਾ ਬੰਨ ਇੱਧਰ ਨੂੰ।
ਟੀਨਾ ਪੂਰੀ ਨੂੰ।
ਹਾਂ, ਟੀਨਾ ਮੂਹਰੇ ਨੂੰ।
ਹਾਂ, ਟੀਨਾਂ ਦੇ ਮੂਹਰੇ ਨੂੰ ਬਸ ਉੱਥੇ ਆ।
ਹੁਣ ਵੀ 10 12 ਅੰਬੀ ਲੱਗੇ ਹੋਣੇ, 20 ਹੋ ਜਦ।
ਹਾਂ, ਗੁੱਛੇ ਆ, ਚਾਰ ਚਾਰ ਪੰਜ ਪੰਜ ਗੁੱਛੇ ਲੱਗਦੇ ਇਹਨੂੰ।
ਹੁਣ ਕਿਸੇ ਅੰਬ ਨੂੰ ਅੰਬੀ ਲੱਗੀ ਵੀ, ਉਹਨੂੰ ਲੱਗੀ ਵੀ ਹਲੇ।
ਠੀਕ ਹੈ, ਉਹਨੂੰ ਲੱਗੀਆਂ ਪਈਆਂ।
ਹਾਂ ਆ, ਉਹਦੇ ਪੂਰ ਆਉਂਦਾ ਹਲੇ, ਛੋਟੇ ਛੋਟੀਆਂ ਲੱਗਦੀਆਂ।
ਉਹ ਕਰਮਜੀਤ ਵਾਲੇ ਵਾਂਗ ਆ ਮਾਸੜ ਇਹ ਕਰ ਹਾਂ
ਹੂੰ
ਤਾਂ ਆਪਾਂ ਹੁਣ ਤਾਂ ਕਿਸੇ ਨੂੰ ਸੁਨੇਹਾ ਨੂੰ ਦਿੱਤਾ ਉਹ ਬੜਾ ਖਾਣੇ ਵਾਲੇ ਨੂੰ ਵੀ ਜੇ ਸਮਾਨ ਲਿਆਉਣਾ ਹੈ।
ਮੈਂ ਸੁਨੇਹਾ ਦਿੱਤਾ ਹੋਇਆ। ਨਹੀਂ ਨਹੀਂ, ਜਾਣਾ ਮੌਕੇ ਪਰ ਜਾਣਾ ਆਪਾਂ।
ਆ ਫਿਰ ਲਿਆ ਹੁਣ ਮੌਕੇ ਪਰ
ਹਲੇ ਨਹੀਂ, ਹਲੇ ਨਹੀਂ ਨਾ, ਬੰਦੇ ਆਉਂਦੇ ਹਲੇ।
ਕਹਿੰਦਾ ਆ ਤਾਂ ਜਾਣ ਦੇ ਬੰਦੇ, ਮੈਂ ਕਹਿੰਦਾ ਕਿਹੜਾ ਰਹਿੰਦਾ ਹੁਣ, ਆ ਤਾਂ ਜਾਣ ਦੇ।
ਬੰਦੇ ਹੋਰ ਕਿੰਨੇ ਕਹੇ ਵੇ ਆ?
ਪੰਮਾ ਇੱਕ
ਪੰਮੇ ਨੂੰ ਮਾਰ ਫੋਨ, ਫੋਨ ਮਾਰ ਬਿੰਦ।
ਚੱਲ ਪੰਮੇ ਨੂੰ ਪੁੱਛ ਫੇਰ ਆ ਜਾ, ਪਰ ਲਾ ਕੇ ਨਵੇੜੀਏ।
ਗੱਗੇ ਨੂੰ ਬੁਲਾ ਲੈ, ਗੱਗਾ ਖਾਂਦਾ ਉਹ ਡੈਡਿੰਗ ਪਰ ਹੈ ਉਹ।
ਆ ਜਾਣਾ ਉਹਨੇ, ਕਰ ਲੂੰਗੇ ਫੋਨ ਕੋਈ ਨਾ।
ਤੂੰ ਤਾਂ ਕਰ ਫੋਨ ਮਾਰ ਦੇ ਪੰਮੇ, ਤੂੰ ਪਿੱਛੇ ਬੈਠਾ ਕੰਮ ਆਈ ਤਾਂ ਕਰੀ ਤਾਂ ਜਾ ਹਲੇ।
ਹਾਂ,
ਜਿਹਨੂੰ ਕਿਹਾ ਮੈਂ ਦੱਸ ਦੇ, ਦੁਬਾਰਾ ਫੇਰ ਮਾਰ ਦੇਣਾ, ਫਿਰ ਠੰਡਾ ਹੋ ਜਾਊਗਾ ਸਮਾਨ, ਕਿਆ ਫਾਇਦਾ।
ਠੰਡੂ ਦਾ।
ਦੱਲੀ ਨੂੰ ਵੀ ਮਾਰਦੇ ਫੋਨ, ਖਾ ਜੂਗਾ ਉਹ ਵੀ ਕਿੱਦਾਂ ਸਮੋਸਾ।
ਦੱਲੀ ਦਾ ਮੇਰੇ ਕੋਲ ਨੰਬਰ ਹੀ ਨਹੀਂ ਯਾਰ।
ਪੰਮੇ ਦੇ ਕੋਲ ਹੈਗਾ।
ਆ ਦੇ ਦੇ ਇਹਨੂੰ।
ਫਿਰ ਬਾਅਦ ਮੈਂ ਲੜਨ ਲੱਗ ਜਾਂਦਾ ਕਿ ਸਾਲੇ ਮੈਨੂੰ ਕਰੀ ਨੀ ਪਾਲਟੀ ਤੁਸੀਂ।
ਪੰਮੇ ਨੂੰ ਕਹਿ ਲਿਆ, ਉਹਨੂੰ ਬਿਠਾ ਲਿਆ।
ਆਹੋ ਬਿਠਾ ਲਿਆ ਦੱਲੀ ਨੂੰ ਬਿਠਾ ਲਿਆ।
ਦੱਲੀ ਨੂੰ ਬਿਠਾ ਲਿਆ। ਦੱਲੀ ਨਾ ਉਹ ਨਹੀਂ ਤੁਹਾਡੇ ਕੋਲ ਆਉਣਾ, ਤੁਸੀਂ ਕਹਿਣਾ ਕਹਿੰਦਾ ਸ਼ਗਨ ਪੈ ਗਿਆ।
ਦੱਲੀ ਉਹ ਸਰਵਿਸ ਮਸ਼ੀਨ ਧਵਾਉਣ ਲੱਗਿਆ ਵਾ,
ਉਹ ਦੱਲੀ ਹੈ ਨਹੀਂ ਭਾਈ, ਠੀਕ ਹੈ।
ਮਸ਼ੀਨ ਧਵਾਉਣ ਲੱਗਿਆ ਵਾ।
ਮੈਂ ਕਹਿੰਦਾ ਤੂੰ ਆ ਕੇ ਆ ਗਿਆ ਯਾਰ, ਆ ਗਿਆ ਮੈਂ ਜਾਂ ਮੁੰਡਾ ਲੈ ਕੇ ਆ ਗਿਆ ਉਹ, ਪਤਾ ਨਹੀਂ ਅੰਦਰ ਲੈ ਗਿਆ
ਚੱਲ ਆ ਜਾਊਂਗਾ ਫੇਰ ਖਾ ਲੂੰਗਾ, ਲਿਆ ਕੇ ਰੱਖ ਲੂੰਗੇ,
ਆ ਜਾਣਾ ਉਹਨੇ ਜਦੇ।
ਮਸ਼ੀਨ ਭਾਈ।
ਲਿਆ ਕੇ ਰੱਖ ਲੂੰਗੇ, ਆਜੂ ਖਾ ਲੂੰਗਾ।
ਹੈਲੋ,
ਆਹੋ
ਉਹ ਆ ਜਾ ਨਾਲ ਦੱਲੀ ਨੂੰ ਬਿਠਾ ਲਈ।
ਦੱਲੀ ਫੋਨ ਤਾਂ ਕਰ ਦੇਵੇ, ਤਾਂ ਹੀ ਬਿਠਾ ਲਊ।
ਦੱਲੀ ਵੀ ਬਹੁਤ ਪੁੱਛਿਆ, ਡੀਸੀ ਨਹੀਂ ਦਿਖਦਾ ਯਾਰ ਹੁਣ।
ਡੀਸੀ ਉਰੀ ਆ ਬਾਈ ਸਵੇਰੋਂ।
ਡੀਸੀ ਮੈਨੂੰ ਲੱਗਦਾ ਵੀ ਜਾਂ ਇੱਧਰ ਨੂੰ ਨਿਕਲਿਆ ਜੰਗਲ ਨੂੰ ਹਰਿਦੁਆਰ ਕਹਿੰਦੇ ਨੂੰ।
ਨਹੀਂ ਨਹੀਂ, ਇੱਥੇ ਸਵੇਰੋਂ ਮੈਨੂੰ ਮਿਲਿਆ ਉੱਥੇ।
ਹਾਂ
ਇੱਥੇ ਹੁਣ ਉਹਦੀ ਜ਼ਿੰਮੇਵਾਰੀ ਘਰਾਂ ਉਹਨੂੰ ਗਲ ਪਈ ਵੀ ਆ,
ਘਰਾਂ ਜ਼ਿੰਮੇਵਾਰੀ ਆ ਸਾਰੀ ਹੁਣ।
ਅੱਛਾ ਹਾਂ, ਦੁੱਲਾ ਕੈਨੇਡਾ ਗਿਆ ਨਾ।
ਉਹਦੇ ਗਲ ਪਈ ਵੀ ਹੁਣ।
ਹਾਂ,
ਦੂਆ ਗਿਆ ਵਾ ਘੁੰਮਣ, ਉਹ ਉਰੀ ਆ ਘਰੇ ਰਹਿੰਦਾ ਹੁਣ।
ਉਹਦੀ ਹੁਣ ਗੁੱਲੇ ਇਹਦੀ ਡੀਸੀ ਜ਼ਿੰਮੇਵਾਰੀ ਆ।
ਹੁਣ ਤਾਂ ਹੀ ਨਹੀਂ ਬਾਹਰ ਅੰਦਰ ਘੱਟੇ ਦਿਖਦਾ ਉਹ।
ਨਿਆਣੇ ਤਾਂ ਨਹੀਂ ਗਏ, ਦੋਨੇ ਗਏ ਆ।
ਨਹੀਂ, ਨਿਆਣੇ ਉਰੀ ਆ ਘਰਾਂ।
ਨਿਆਣੇ ਤਾਂ ਉਰੀ ਆ, ਬਾਕੀ ਸਾਰੇ ਉਰੀ ਆ।
ਫਿਰ ਹੁਣ ਨਿਆਣੇ ਪੜਨਗੇ, ਹੁਣ ਘਰਾਂ ਜ਼ਿੰਮੇਵਾਰੀ ਦੇਖਣੀ ਮਾੜੇ ਬਟੇ ਇਕੱਲਾ ਹੀ ਭਈਏ ਰਹਿ ਗਿਆ ਫਿਰ।
ਅੱਛਾ
ਦੱਲੀ ਦੱਲੀ ਦੱਲੀ
ਬਈ ਆ ਗਿਆ
ਦਿਨ ਦਿਨ ਸਾਂਭ ਰੱਖਦਾ ਫਿਰ ਉਹ।
ਉਹ ਦੱਲੀ।
ਹੂੰ।
ਲੈ
ਆ ਜਾ ਵੀਰੇ ਇੱਥੇ ਨੂੰ, ਮੋਟਰ ਬਣਵਾਇਆ ਤੈਨੂੰ, ਕਰੀਏ ਪਾਰਟੀ। ਕੱਦਾ ਕਹੀ ਜਾਂਦਾ ਪਾਰਟੀ ਨਹੀਂ ਕਰਦੇ। ਭੌਲ ਕੀ ਕਰਦਾ ਉਰੇ ਪਾਰਟੀ?
ਚੁੱਦਾ ਸਾਲਾ, ਮੈਂ ਤੇਰੇ ਕੋਲ ਲਿਖਿਆ ਕਿਹੜੀ ਪਾਰਟੀ ਚੱਲਦੀ ਆ ਹੈ? ਸਾਂਭਲਾ ਸਾਂਭਲਾ ਫਿਰ, ਸਾਂਭਲਾ, ਕੱਲ ਨੂੰ ਆਲੂ ਆਪਾਂ।
ਕਾਲੂ ਨਾ ਕਹੀਂ ਕਾ, ਕਾਲੂ ਨਾ ਕਹੀਂ ਫਿਰ।
ਕੱਲੂ ਨਾ ਕਹੀਂ ਫਿਰ, ਉਹ ਕੱਲੂ ਨਾ ਕਹੀਂ ਫਿਰ ਪਾਰਟੀ ਨਹੀਂ ਕਰੀ ਹੈਗੀ।
ਭੋਗ ਪਰ ਬੈਠਾ ਕਾਹਦੇ ਮੇਰੇ ਨਾਲੇ ਭੋਗ ਗਈ ਜਾਂਦਾ
ਨਾਲੇ ਭੋਗ ਕਹੀ ਜਾਂਦਾ। ਕਿਆ ਕਹਿੰਦਾ?
ਤੇਰਾ। ਚੱਲ ਠੀਕ ਆ, ਚੰਗਾ
ਵਾਹ ਯਾਰ,
ਧਵਾ ਲੈ, ਧਵਾ ਲੈ।
ਠੀਕ ਆ।
ਠੀਕ ਆ, ਓਕੇ।
ਹਾਂ, ਇਹਦੇ ਨਾਲ ਤਾਂ ਸਾਰੀ ਦਿਹਾੜੀ ਗੱਲ ਕਰੀ ਜਾ ਜੇ
ਕੰਮ ਜਿਹਾ ਕਰਾਇਆ ਇਹਨਾਂ ਨੇ, ਧਵਾ ਕੇ ਖੜਾ ਦੇਣੀ ਹੁਣ।
ਤੈਨਾਂ ਦੀ ਖੜੀ ਨਹੀਂ ਧਿਆਨ ਪਾ।
ਰਾਤ ਮੁੱਕਣੀ ਨਹੀਂ।
ਹੂੰ।
ਇਹਦਾ ਇਟਾਲੀਅਨ ਭਾਸ਼ਾ ਕੋਈ ਕੋਈ ਸਮਝਦਾ ਹੁੰਦਾ।
ਧਿਆਨ ਪਾ ਇਹਨਾਂ ਦੇ ਜਦੇ ਖੜਾ ਦੀ
<laughs>
ਫੋਟੋ ਬਾਲਟੀ ਤੇ ਕੋਈ ਸਮਝਦਾ।
ਗੂੰਗੇ ਦੀ ਲੱਗਦੇ, ਗੂੰਗੇ ਦੀ ਮਾਂ ਹੀ ਜਾਣੇ।
ਉਹ ਗੱਲ ਤਾਂ ਠੀਕ ਹੈ।
ਜੇ ਦੂਜੀ ਵਾਰ ਪੁੱਛਦਾ ਵੀ ਕਿਆ ਗਿਆ, ਫਿਰ ਮੂੰਹ ਕੈੜਾ ਜਾ ਜਾਂਦਾ ਵੀ ਮੈਨੂੰ ਕਹਿੰਦਾ ਸਮਝ ਲੱਗ ਗਿਆ।
ਹਾਏ ਹਾਏ। ਹਾਂ
ਹੋਰ ਕੀ ਕਹਿੰਦੇ ਕਿਸੇ ਨੂੰ?
ਮੈਂ ਦਾ ਹਾਂ।
ਹੋਰ ਦੇਖ ਲੈ ਕੋਈ ਹੈ।
ਆਹੀ ਆ, ਹੋਰ ਕਿਹੜੇ ਆ?
ਹੋਰ ਕਿਹੜਾ ਹੈ? ਕਾਲਾ ਆ, ਕਾਲਾ ਵੀ ਨਹੀਂ, ਕਾਲਾ ਵੀ ਨਹੀਂ ਹੁੰਦਾ।
ਹੈ ਕਾਲੇ ਨੂੰ ਬੁਲਾ ਲੈ।
ਮੈਂ ਕਹਿੰਦਾ ਉਰੇ
ਹੈ ਨਹੀਂ,
ਭਈਆ
ਕਾਲਾ ਹੈ,
ਚੰਡੀਗੜ੍ਹ।
ਹੁਣ ਮੰਡ ਛੱਡਿਆ ਵਾ
ਕਾਲਾ ਗਿਆ ਵਾ ਹੁਣ ਚੰਡੀਗੜ੍ਹ ਗਿਆ ਵਾ ਕੱਲ ਦਾ।
ਚੰਡੀਗੜ੍ਹ ਫੋਨ ਕਰ ਲਿਆ ਮੈਂ ਉਹਨੂੰ।
ਭਈਆ ਮੰਡ ਚ।
ਮੈਂ ਕਹਿੰਦਾ
ਬਈਆ ਝੱਲੀਆਂ।
ਨਾ ਭਈਆ ਦਾ ਝੱਲੀਆਂ ਲੱਗਿਆ ਵਾ ਹੁਣ।
ਅੱਛਾ
ਹਾਂ, ਕੱਖ ਦਾ ਨਿਬੜ ਗਿਆ ਸਾਰੇ।
ਕੱਢਤਾ ਬਸ ਕੱਖ ਹੁਣ।
ਦੀਪੇ, ਤੂੰ ਸਮਾਨ ਵਾਲੇ ਨੂੰ ਕਹਿ ਕਿੰਨਾ ਕਾ ਆਪਣੇ
ਚੱਲੀਏ ਚੱਲੀਏ ਫਿਰ।
ਫੋਨ ਮਾਰ ਦੇ
ਕਿੰਨੇ ਬੰਦੇ ਆਪਾਂ?
ਫੋਨ ਕਿਆ ਮੌਕੇ ਤੇ ਚੱਲਦੇ, ਮੇਰੇ ਕੋਲ ਨੰਬਰ ਨਹੀਂ ਉਹਨਾਂ ਦਾ। ਉੱਥੇ ਦੇ ਪਵਾ ਲੈ ਲੱਖੀ ਦਾ।
ਕਿਹਦਾ
6 ਬੰਦੇ ਹੋ ਰਹੇ, ਦੋ ਤਿੰਨ ਦੋ ਹੋਰ ਆਉਣੇ ਤੈਨੂੰ ਬਸ।
ਹਾਂ ਚੱਲਦੇ ਆ ਫਿਰ।
ਛੇ ਦੇਖ ਕੇ ਲਿਆਈ ਹੁਣ, ਫਾਲਤੂ ਦਾ ਫਾਇਦਾ ਨਹੀਂ ਕੋਈ।
ਹਾਂ, ਮੈਂ ਕਹਿੰਦਾ ਫਾਲਤੂ ਨਾ ਹੋਈ ਵੀ ਇੰਨੇ ਕੇ ਬੰਦੇ ਲਿਆਣੀ ਬਹੁਤ ਕਿੰਨਾ ਕੁ।
ਹਾਂ ਲਿਆਈ ਵੀ ਕੀ ਕਿ ਬਾਈ, ਵੱਧ ਨਹੀਂ ਖਾਉਣਾ।
ਹਾਂ, ਬਹੁਤ ਨਹੀਂ ਖਾਣਾ ਕਿਆ।
ਬ੍ਰੈਡ ਨਹੀਂ ਖਾਉਂਗੇ ਨਾਲ।
ਬ੍ਰੈਡ ਵੀ ਚਾਹੇ ਬ੍ਰੈਡ ਲਿਆ ਚਾਹੇ ਸਮੋਸਾ ਲਿਆ।
ਹੈ।
ਲਓ ਜੀ, ਪੰਮਾ ਵੀ ਆ ਗਿਆ।
ਜਾ ਮੈਂ
ਆ ਜਾ ਉਰੇ ਨੂੰ।
ਇਹ ਦੂਆ ਚੈਨਲ ਆ ਇਹ।
ਆ ਜਾ।
ਇਹ malkeetbai2 ਵਾਲੇ ਚ ਪੈਣੀ ਆ ਤੇਰੀ। ਸਤਿ ਸ੍ਰੀ ਅਕਾਲ ਫਤਿਹ ਕਰ ਪੂਰੀ ਆਪਣੀ।
ਵਿਆਹ ਤਾਂ ਐ ਬਣਾ ਦਿੰਦਾ ਤਾਂ
ਹਾਂ।
ਕਹਿੰਦਾ ਮੈਂ ਵੇਲਾ ਬਣਦਾ ਅੱਜ।
ਚੈਨਲ ਨਾਲ ਵੀ ਦੇਖਣਾ ਪੈਂਦਾ ਵੀ ਕਿਹੜਾ ਚੈਨਲ ਬਣਦਾ ਹੈ।
ਹਾਂ, ਨਹੀਂ, ਗਲਤੀ ਬਣਾਉਣੇ ਵਾਲੇ ਦੀ ਆ, ਉਹਨੂੰ ਦੱਸਣਾ ਪੈਣਾ ਪਹਿਲਾਂ ਵੀ ਹਾਂ ਭਾਈ ਇੱਧਰ
ਇਹ ਵੀ ਹਾਂ,
ਵੀ ਇਹ ਫਲਾਣੀ ਚੱਲ ਰਹੀ ਆ ਬਾਈ ਵੀਡੀਓ।
ਇੱਕ ਸ਼ਾਮ ਤੱਕ ਸਤਿ ਸ੍ਰੀ ਅਕਾਲ ਪਤਾ ਨਹੀਂ ਕਿੰਨੀ ਵਾਰ ਬੁਲਾ ਹੋ ਜਾਂਦੀ ਹੈ।
ਹਾਂ ਜੀ ਆਇਆਂ ਨੂੰ ਕਹਿਣਾ ਮੈਂ
ਆ ਦੋ ਦੋ ਵਾਰੀ ਬੁਲਾ ਹੋ ਜਾਂਦੀ ਆ।
ਆਇਆ ਕਰ ਲਈ ਤੇਰੇ ਇੱਕ ਜਗ੍ਹਾ ਬਸ।
ਪਹਿਲਾਂ ਰਾਜੇ ਵਾਲੇ ਮੈਂ ਤਿੰਨ ਵਾਰ ਬੁਲਾਈ।
ਹੂੰ।
ਵੀ ਇੱਕਣਾ ਬਾਈ ਚੱਲੀ ਜਾਂਦਾ ਕਾਰੋਬਾਰ। ਜਿਹੜੇ ਤੂੰ ਟਾਇਰ ਕਹਿੰਦਾ ਤਾਂ ਕਿਹਦੇ ਪਾਉਣੇ ਟਰਾਲੇ? ਜਗਦੀਪ ਦੇ?
ਜਗਦੀਪ ਨੂੰ ਟਾਇਰ ਦਵਾ ਕੇ ਲਿਆਉਣਾ।
ਨਾਲੇ ਤੂੰ ਕਹਿੰਦਾ ਆਪਣੇ ਤੇ ਵੀ ਤਾਂ ਮੈਂ ਬਦਲਨੇ ਆ।
ਮੈਂ ਨਹੀਂ ਬਦਲਨੇ ਹੈਗੇ ਹੁਣ, ਮੇਰਾ ਹੋਰ ਖਰਚਾ ਬਹੁਤ ਹੋਇਆ ਹੋਇਆ।
ਕਦੇ।
ਨਹੀਂ ਨਹੀਂ, ਤੇਰੇ ਵਾਲਾ ਤੈਂ ਕਹਿੰਦੇ ਬਦਲਣ ਦੇ ਮਾੜੇ ਤੇ ਟਾਇਰ ਇਹ।
ਨਹੀਂ, ਮੈਨੂੰ ਆਏ ਤਾਂ ਮਾਂ ਵੀ ਨਵੇਂ ਪਵਾ ਦੂੰਗਾ ਇਹਦੇ ਵੀ, ਇਹਦਾ ਪਰ ਚੰਗੇ ਪੈਸੇ ਲੱਗਣੇ ਆ। 60 70 ਪੈਸੇ ਟਾਇਰ ਆ, 70 ਪੈਸੇ ਖੜੇ ਇਹ।
ਉਹ 60 70 ਪੈਸੇ ਚੱਲਦੇ ਹੁੰਦੇ, ਤੁਸੀਂ ਜਾਂ 70 ਪੈਸੇ ਹੁਣ ਨਵੀਂ ਚੱਕਣੀ ਆ, ਇੱਥੇ ਅੱਧ ਤੱਕ ਤਾਂ ਚੱਲੀ ਜਾਂਦਾ ਟਾਇਰ ਵਧੀਆ।
ਮੈਂ ਹੁਣ ਬਦਲਾਉਣਾ ਹੀ ਨਹੀਂ।
ਹਾਂ ਹਾਂ,
ਠੀਕ ਆ, ਜਗਦੀਪ ਨੂੰ ਦਵਾ ਲਿਆ ਉਹ ਟਰੈਲਾ ਧਿੰਦੇ ਵਾਲਾ ਗਿਆ ਵਿਆ ਇਹ।
ਨਾਲੇ ਉਹ ਟਰਾਲੇ ਨੇ ਆਰਾਮ ਪਾਉ ਕਰਿਆ ਵਾ
ਟਰੈਲਾ ਵਾਲਾ ਆਪਣੇ ਗੇੜੇ ਤੇ ਲਵਾਊਗਾ, ਠੀਕ ਨਹੀਂ ਪੰਮੇ ਹਟਦੇ ਸੂਟ।
ਹੈ ਵੀ।
ਕਹਿ ਤਾਂ ਕੱਲ ਜਗਦੀਪ ਨੂੰ ਮੈਂ
ਉਹ ਹੁਣ
ਹਾਂ
ਮਹਾ ਟਾਇਰ ਪਵਾ ਭਾਈ, ਹੁਣ ਲੋੜ ਪੈਣੀ ਆ ਟਰਾਲੇ ਦੀ।
ਆ ਤਾਂ ਠੀਕ ਆ ਗੱਲ।
ਨਾਲੇ ਹੋਰ ਹੈ, ਹੁਣ ਤੱਕ ਯਾਤਰਾ ਬਾਰੇ ਘੁੰਮਿਆ, ਉਹਨੂੰ ਇੱਧਰ ਵੀ ਦਿਖਾ ਲਓ
ਹੂੰ।
ਕਾਉਣ ਦਾ ਯਾਤਰਾ ਵਾਲਾ ਉਹਨੇ ਨੂੰ ਮਿਲੂ ਮੁੱਲੂ ਦਿਖਾਉਂਦੇ ਆ
ਮੈਨੂੰ।
ਨਾ ਨਾ, ਉਹਨੇ ਕਹਿ ਤਾ, ਕਹਿੰਦਾ ਟਾਇਰ ਪਵਾ ਲਓ ਕਹਿੰਦਾ ਟਰਾਲੇ ਨੂੰ।
ਯਾਰ। ਜੇ ਧਿੰਦੇ ਵਾਲਾ ਯਾਤਰਾ ਨੂੰ ਘੁੰਮੂਗਾ ਹੁਣ, ਧਿੰਦੇ ਵਾਲਾ ਯਾਤਰਾ ਨੂੰ ਘੁੰਮੂਗਾ।
ਹਾਂ,
ਤਿੰਦੇ ਵਾਲਾ ਯਾਤਰਾ ਨੂੰ ਤੇ ਤਿੰਦਾ ਕਹਿੰਦਾ ਤਿਆਰ ਕਰਾਉਣਾ
ਹਾਂ,
ਤੇ ਵਾਲੇ ਜਾਲੀ ਲੱਗੀ ਹੋਈ ਹੈ ਨਾ।
ਕਹਿੰਦਾ ਉਹ।
ਉਹਨੂੰ ਚੱਲ ਉਹਦਾ ਬਿੱਟ ਤਾਂ ਖੋਲ ਹੋ ਜਾਣਾ ਉਹ।
ਜਾਲੀ
ਬਿੱਟ ਤਾਂ ਨਵਾਂ ਲੱਗਣਾ ਉਹਨੂੰ ਫਿਰ ਦੁਬਾਰੇ ਤਿਆਰ ਕਰਾਉਣਾ ਤਿੰਦਾ ਕਹਿੰਦਾ।
ਅੱਛਾ, ਨਵਾਂ ਲੱਗਣਾ। ਹਾਂ,
ਕਹਿੰਦਾ ਤੁਹਾਨੂੰ
ਉਹ ਕਹਿੰਦਾ ਡਾਊਨ ਸੀਲਿੰਗ ਕਰਾਉਣੀ, ਪੱਖੇ ਪੁੱਖੇ ਲਵਾ ਦਿਓ।
ਜਿਹੜਾ ਯਾਤਰਾ ਨੂੰ ਚਾਹੀਦਾ ਉਹਨੂੰ ਬੈੱਡ ਨਹੀਂ, ਬੈੱਡ ਚਾਹੀਦਾ, ਜਾਲੀ ਨਾ ਹੋਵੇ।
ਹਾਂ, ਜਾਲੀ ਜਾਲੀ ਵੀ ਚੱਲ ਜੂਗੀ, ਉਹ ਜਾਲੀ ਵੀ ਚੱਲ ਜੂਗੀ, ਉਹਦੀ ਕੋਈ ਚੱਕਰ ਨਹੀਂ।
ਜਾਲੀ ਨਹੀਂ ਕਹਿੰਦਾ ਲਾਉਣੀ, ਕਹਿੰਦਾ ਲੈ ਉਹਨੂੰ ਅੱਧ ਦੀ ਸੇ ਡਾਊਨ ਸੀਲਿੰਗ ਹੋਣੀ ਆ।
ਉਹਨੂੰ ਟਾਕੀ ਹੁੰਦੀ ਆ ਫਿਰ।
ਅੱਛਾ,
ਛੱਤ ਛੁੱਤ ਜਿਹੜੀ ਦੂਏ ਲੋਟ ਤਿਆਰ ਹੁੰਦੀ ਉਸ ਤਰ੍ਹਾਂ ਤਿਆਰ ਕਰਾ ਕੇ ਦਊਂਗਾ ਟਰਾਲਾ, ਕਹਿੰਦਾ ਤੁਹਾਨੂੰ ਵਧੀਆ ਐਨ ਬੈੱਡ ਬੁੱਡ ਨਵਾਂ ਲਵਾ ਕੇ।
ਪਹਿਲੇ ਤਾਂ ਮੈਂ ਦੂਆ ਤਾਰਾ ਉਹ ਲੱਗ ਜਾਂਦਾ ਲਿਫਾਫੇ ਵਾਲਾ।
ਹੈ ਲਾਊਗਾ 60-70 ਹਜ਼ਾਰ ਰੁਪਏ ਉੱਥੇ ਜ਼ਿਆਦਾ ਲੱਗ ਜਾਣਾ।
ਹਾਂ, ਜਿਹੜੀ ਸਾਨੂੰ ਕੰਮ ਕਰਨ ਨਹੀਂ ਦਿੰਦਾ ਯਾਤਰਾ ਪਰ ਰੱਖੂ ਘੁੰਮਣ ਬਣੇ
ਹਾਂ
ਆਹ ਠੀਕ ਆ।
ਨੇੜੇ ਤੇੜੇ ਦਾ ਲੰਬੀ ਯਾਤਰਾ ਪਰ ਜਾਇਓ ਫਿਰ ਹਜੂਰ ਸਾਹਿਬ ਕਿਨੀ ਨੂੰ ਚੀਮੇ ਆ ਵਾਂਗੂ ਲੈ ਕੇ।
ਹੈ ਅਗਲੇ ਟਰਾਲੇ ਜਾਓ ਹੈ।
ਜਾ ਖੜੇ, ਇੱਕ ਮਿੰਟ, ਇੱਕ ਮਿੰਟ, ਜਾਊਂਗਾ
ਆਏ ਤਾਂ ਮੇਰੀ ਗੱਲ ਸੁਣ ਲੈ।
ਹਾਂ ਹਾਂ,
ਹੈ ਫਿਰ ਤਿਆਰੀ ਕਰ, ਟਰੈਕਟਰ ਜਾਊਗਾ, ਮੁੱਕਰੀ ਨਾ।
ਨਾ ਮੈਂ ਨਹੀਂ ਮੁੱਕਰਦਾ।
ਹਾਂ, ਟਰੈਕਟਰ ਜਾਊਗਾ ਆ, ਹੁਣ ਪ੍ਰੂਫ ਵੀ ਮੇਰੇ ਕੋਲ ਹੈਗਾ ਏ
ਚੱਲ ਹਾਂ, ਮੈਂ ਕਹਿੰਦਾ ਦੇਖ।
ਹਾਂ,
ਵੀ ਪੰਮਾ ਭਾਈ ਸਾਡੇ ਨਾਲ ਜਾਊਗਾ ਹਜੂਰ ਸਾਹਿਬ ਨੂੰ, ਜੇ ਅਸੀਂ ਟਰੈਕਟਰ ਲੈ ਕੇ ਗਏ ਪੰਮਾ ਜਾਊਗਾ। ਬਸ ਠੀਕ ਆ, ਬਸ ਤੂੰ ਭਾਈ
ਬਸ ਠੀਕ ਆ, ਪੱਕਾ ਆ, ਠੀਕ ਆ,
ਦੇਖ ਲਾਂਗੇ ਮੌਕੇ ਤੇ ਟਾਈਮ ਹੋਇਆ।
ਆਪਾਂ ਨਹੀਂ ਬਈ ਹਮ ਹੀ ਨਹੀਂ ਭਰ ਸਕਦੇ।
ਮਾਸੜ
ਬਸ ਠੀਕ ਆ ਗੱਲ।
ਉਹ ਤਾਂ ਬਾਬੇ ਗੱਲ ਆਇਆ 13 ਦਿਨ ਤਾਂ ਕਿਆ ਹੋਗਾ, 15 ਦਿਨ ਤੇਰੇ ਗੱਲ ਲੱਗ ਜੂ।
ਨਹੀਂ ਆਮੀ ਬਾਤ। ਤੇਰੀ ਤਿਆਰੀ ਆ, ਬਸ ਤੇਰੀ ਤਿਆਰੀ ਆ ਬਾਈ, ਇੱਕ ਬੰਦਾ ਹੋਰ ਪੱਕਾ ਹੋ ਗਿਆ।
ਬਸ ਸਿਆਲ ਦਾ ਪੰਗਾ ਰੱਖਿਓ।
ਨਾ ਪੰਗਾ ਉਹੀ ਟਾਈਮ ਰੱਖਣਾ।
ਹਾਂ, ਥੋੜੀ ਵਾਰ ਤੁਸੀਂ ਸਾਲੇ ਬਾਹਰ ਨਹੀਂ ਨਿਕਲਦੇ
ਨਹੀਂ, ਜਾਣਾ ਯਾਤਰਾ ਨੂੰ ਕੰਮ ਦਾ ਤੇ ਪੰਗਾ ਹੈ।
ਨਾ। ਦੇਖ ਲੈ, ਦੇਖ ਲੈ।
ਉਹ ਆਹ ਪੰਗਾ ਸਿਆਲ ਦਾ ਰੱਖਿਓ
ਹਾਂ,
ਕੰਮ ਨੂੰ ਵੀ ਉਹ ਪੰਗਾ ਲਾ ਦੇ ਉਹਨੂੰ।
ਜਿਹੜਾ ਰੱਖਣਾ।
ਨਹੀਂ, ਮੁੰਡੇ ਨੂੰ ਗਰਮੀ ਨਾ ਆਵੇ।
ਹਾਂ
ਨਾ ਨਾ, ਜਾਣਾ ਸਿਆਲ ਮਾ ਆਪਾਂ ਨੇ।
ਗਰਮੀ ਨਹੀਂ ਗਰਮੀ ਮੰਨਦਾ।
ਉਦਣ ਆਪੇ ਹੁਣ ਤੁਸੀਂ ਕੈਮਰੇ ਸਾਹਮਣੇ ਕੋਈ ਮਰਜ਼ੀ ਕਹੀ ਜਾਓ, ਪਿੱਛੇ ਜਾ ਕੇ ਸਾਰੇ ਰਾੜ ਪਾਉਂਦੇ ਤੇ ਠੀਕ ਆ, ਮੇਰੇ ਕੋਲ ਬਥੇਰੇ ਰੌਲਾ ਪਾਇਆ।
ਹਾਂ, ਕਿਹਨੇ? ਅਸੀਂ ਤਾਂ ਪਾਇਆ ਨਹੀਂ ਹੈਗਾ। ਉਹ ਚੱਲ ਰੌਲਾ ਪਾਉਣਾ
ਹਾਏ ਹਾਏ ਹਾਏ, ਜੋ ਕੋ ਮਰਜ਼ੀ ਕਹੀ ਜਾ ਹੁਣ।
ਨਾ ਗਰਮੀ ਦਾ ਗਰਮੀ,
ਗਰਮੀ ਤਾਂ ਗਰਮੀ ਤਾਂ ਹੈਗੀ ਉਹ ਯਾਰ।
ਗਰਮੀ ਦਾ ਗਰਮੀ ਹੋ ਜਿਹੜੀ ਹੈ।
ਗਰਮੀ ਦਾ ਗਰਮੀ ਹੈ,
ਚੱਕਰ ਦੱਸਾਂ ਕਿਆ ਏ, ਜਿਹੜਾ ਮੌਸਮ ਹੁੰਦਾ ਏ, ਜਾਂ ਤਾਂ ਠੰਡ ਵੀ ਨਾ ਹੋਵੇ, ਗਰਮੀ ਵੀ ਨਾ ਹੋਵੇ, ਉਹੋ ਜਿਹਾ ਮੌਸਮ ਚਾਹੀਦਾ ਜਾਣੇ ਨੂੰ।
ਉਹ ਨਹੀਂ ਆ ਮਲਕੀਤ ਸਿੰਘ
ਉਧਰ ਤਾਂ ਨਾਲੇ ਕਹਿੰਦੇ ਯਾਰ ਉਧਰ ਤਾਂ ਗਰਮੀ ਹੋ ਰਹਿੰਦੀ ਆ।
ਯਾਰ ਮੇਰੀ ਗੱਲ ਸੁਣ ਲੈ, ਤੂੰ ਇੱਧਰ ਸੁਣ ਲੈ, ਅਸੀਂ ਬਾਬੇ ਕੇ ਗੱਡੀ 'ਚ ਗਏ ਤੇ ਫਰਵਰੀ ਵਿੱਚ ਹਜੂਰ ਸਾਹਿਬ, ਉਹ ਠੰਡਾ ਪਾਣੀ ਲੱਭਦੇ ਫਿਰਦੇ ਤੇ ਜਾ ਕੇ ਗਾਹਾਂ।
ਉਹ ਹਜ਼ੂਰ ਸਾਹਿਬ ਦਾ ਪੰਮੇ ਗਰਮੀ ਹੈ, ਉਧਰ ਦਾ
ਉਹ ਫੇਰ ਉੱਥੇ ਦਾ ਫਰਕ ਪੈਂਦਾ ਗਰਮੀ ਉੱਥੇ।
ਗਰਮੀ ਉੱਥੇ ਬਹੁਤ ਗਰਮੀ
ਮੌਸਮ ਹੀ ਗਰਮ
ਫੇਰ ਵੀ
ਹੁੰਦੀ ਹੈ।
ਵਾਲੀ।
ਇਹ ਗਰਮੀਆਂ 'ਚ ਉੱਥੇ ਜਾ ਕੇ ਕਿੱਥੇ ਸਾਰ ਲੂੰਗਾ।
ਹਾਂ, ਉਰੇ ਅਸੀਂ ਸਿਆਲ ਚ ਗਏ ਤੇ।
ਉਹ ਬਾਈ ਆਪਾਂ ਨੇ ਜਾਣਾ ਨਵੰਬਰ ਮਹੀਨੇ 'ਚ,
ਹਾਂ, ਦਸੰਬਰ, ਨਵੰਬਰ, ਦਸੰਬਰ।
ਠੀਕ ਆ, ਮਿੱਲ ਚੱਲਣੇ ਤੇ ਪਹਿਲਾਂ।
ਇਹ ਮਿੱਲ ਚੱਲੇ ਤੇ ਚਲੇ ਜਾ, 15 ਦਿਨ ਚ ਕਿਤੇ ਮਿੱਲ ਬੰਦ ਹੋ ਜੂ।
ਹਾਂ, ਬਸ ਕਣਕਾਂ ਬੀਜ ਕੇ,
ਬਾਬੇ ਰੇਲ ਗੱਡੀ ਦਾ ਡੱਬਾ ਬੁੱਕ ਕਰਾ ਦੋ।
ਉਹ ਅਸੀਂ ਸਿਆਲ 'ਚ ਗਏ ਤੇ ਇੱਥੇ
ਕਣਕਾਂ ਬੀਜ ਕੇ ਜਾਣਾ।
ਮਾਮੇ ਤੇ ਕਰਿਆ ਟਿਕਟ ਦਾ ਪਤਾ
ਕੋਟੀਆਂ ਕੂਟੇ ਚੱਕਣ ਵਾਲੇ ਘਰ ਦੇ ਕਹਿੰਦੇ ਚੱਕਿਓ ਨਾ ਬੰਦੇ ਹੋਰ ਸਾਨੂੰ ਕਹਿੰਦੇ ਵੀ ਉਧਰ ਗਰਮੀ ਆ, ਬਾਕੀ ਉਧਰ ਪੱਖੇ ਚੱਲਣ, ਉਰੇ ਇੱਧਰ ਕੋਟੀਆਂ ਪੈ ਲਈਆਂ।
ਹਾਮੀ ਦਾ ਭਰਦਾ ਨਹੀਂ ਕੋਈ।
ਲੈ ਨਾ ਮੇਰੀ ਮੈਪਾ ਦੋ ਹੀ ਹੈਗੇ ਫਿਰ।
ਤੈਨੂੰ ਹੁਣ ਮੈਂ ਵੀ ਦੇਖ ਤਿਆਰ ਆ
ਕਿਆ ਵੇ ਦੋ ਹੀ ਚੱਲਦੇ ਆ।
ਵੇ ਤਿੰਨ ਅਸੀਂ ਹੈਗੇ, ਹੋਰ ਤੂੰ ਦੱਸ ਤੈਨੂੰ ਕਿੰਨੇ ਚਾਹੀਦੇ
ਕਿੱਥੇ ਨੂੰ
ਪਟਨਾ ਸਾਹਿਬ ਨੂੰ।
ਪਟਨਾ ਸਾਹਿਬ ਨੂੰ?
ਜਾਓ ਯਾਰ ਤੁਸੀਂ ਹੁਣ ਕਿਆ ਕਰਦੇ ਅੱਜ ਜਾਣਾ
ਹਾਂ ਹੁਣ ਟਾਈਮ ਹੈਗਾ ਆ, ਹੁਣ
ਹੁਣ ਟਿਕਟਾਂ ਬੁੱਕ ਕਰਾਓ ਆਪਣੀਆਂ।
ਹੁਣ ਤੇ ਵੀ
ਬਿਹਾਰ ਵਾਲਾ ਇਲਾਕਾ ਦੇਖ ਹੀ, ਹੋਰ ਤਾਂ ਸਾਰੇ ਦੇਖ
ਕਿਆ
ਹੁਣ ਤੇ ਵੀ 2.5 ਮਹੀਨੇ ਦੀ ਟਿਕਟਾਂ ਮਿਲਣੀਆਂ ਘੱਟੋ ਘੱਟ।
ਲਏ ਸੀ
ਜਦ ਵੀ
ਤਤਕਾਲ 'ਚ ਮਿਲ
ਫੇਰ।
ਮਿਲਦੀਆਂ, 3 ਦਿਨ ਦਾ ਕੋਈ ਫਰਕ ਨਹੀਂ।
ਜਾਣੀਆਂ ਮੰਮੇ, ਤਤਕਾਲ 'ਚ।
ਤਤਕਾਲ 'ਚ ਤਾਂ ਫਿਰ ਕੱਲ ਦੀ ਮਿਲਣੀ ਆ, ਐਂ ਥੋੜਾ ਹੁੰਦਾ ਵੀ ਤੂੰ ਅੱਜ ਦੇ ਮਹੀਨੇ
ਹਾਂ
ਬਾਈ, ਜਹਾਜ਼ ਚੜੋ ਉਰੇ ਤੇ।
ਲੈ ਹਾਂ ਜਾ ਚੜੋ, ਖਾਸੀ ਜਾਣਾ ਦਾ
ਨਾਲੇ ਊਂ ਤਾਂ ਤੁਸੀਂ ਕਿਸੇ ਕੰਟਰੀ 'ਚ ਜਾਣਾ ਨਹੀਂ ਹੈਗਾ, ਉੱਥੇ ਤੱਕ ਤਾਂ ਜਾਇਓ, ਝੂਟਾ ਤਾਂ ਦੇਖ ਲਓ।
ਦੇਖਣਾ ਅਸੀਂ ਇਲਾਕਾ ਜਹਾਜ਼ ਵਾ ਸਾਨੂੰ ਕਦੇ
ਆਈ ਆ ਸਾਲਾ 10,000 ਰੁਪਿਆ, 10,000 ਰੁਪਿਆ ਲੱਗਣਾ ਇੱਕ ਜਾਣੇ ਦਾ।
ਨਾ ਰੇਲ ਗੱਡੀ ਤੇ ਇਲਾਕਾ ਲੈ ਜਾਣਾ
ਐਨੀ ਕੁ ਟਿਕਟ ਹੋਊਗੀ
ਰੇਲ ਗੱਡੀ ਇਲਾਕਾ ਦੇਖਦੇ ਜਾਣਾ ਦਿੰਦੇ
ਉਹ ਕੁਛ ਨਹੀਂ ਦਿੰਦਾ ਬਾਈ।
ਹੈ ਬਾਈ, ਅਪ ਡਾਊਨ ਦੀ ਇੰਨੀ ਕੁ ਹੋਊਗੀ, 10,000 ਰੁਪਿਆ ਅਪ ਡਾਊਨ ਦਾ ਹੈ।
ਹਾਂ ਉਹਦੀ ਸਪੀਡ ਪਤਾ ਕਿ
ਕਾਹਦਾ
ਜਹਾਜ਼ ਪਟਨਾ ਸਾਹਿਬ ਦਾ ਤੁਹਾਡਾ 15-15 ਹਜ਼ਾਰ ਰੁਪਿਆ ਖਰਚਾ ਆਉਣਾ
ਜਹਾਜ਼ ਦਾ
12-13 ਹਜ਼ਾਰ ਰੁਪਇਆ ਪੜਾਉਣਾ।
ਅਪ ਡਾਊਨ ਫਿਰ ਤਾਂ ਲੋਟਾ ਕੰਮ ਮੈਂ ਵੀ ਜਹਾਜ਼ ਚੜ੍ਹ ਲੂੰਗਾ ਕੋਈ ਰਹਿਣਾ ਨਹੀਂ।
ਬਸ, ਫਿਰ 15-20 ਹਜ਼ਾਰ ਲੱਗ ਜੂਗਾ। ਜਾਇਓ, ਜਹਾਜ਼ ਚੜ੍ਹ ਲਓ, ਜਾਓ। ਊਂ ਤਾਂ ਹਾਂ
ਚਲ ਐਂ ਕਰਦਾ, ਪਹਿਲਾਂ ਮੈਂ ਟਿਕਟਾਂ ਦੇਖਦਾ, ਇੱਕ ਪਾਸੇ ਦੀ ਤਾਂ ਮਿਲੂਗੀ ਐ, ਇੱਕ ਪਾਸੇ ਜਾ ਚਲੇ ਜਾਉਂਗੇ।
ਆਹੋ
ਇੱਧਰ ਤੇ ਤੁਸੀਂ ਜਹਾਜ਼ 'ਚ ਜਾਇਓ।
ਇਹਦਾ ਇਹ ਜਿਹਾ ਹੁੰਦਾ ਨਹੀਂ ਪਰ ਪਾਸਪੋਰਟ ਦੀ ਪਰ ਰਾਸ਼ਨ ਕਾਰਡ ਪਰ ਜਾ ਹੋ ਜਾਣਾ ਜਾਂ ਆਧਾਰ ਕਾਰਡ ਪਰ,
ਹਾਂ ਇਹ ਹਾਂ ਹਾਂ,
ਨਾ ਰਾਸ਼ਨ ਕਾਰਡ ਦੇਖ ਲਈ।
ਆਧਾਰ ਕਾਰਡ
ਆਧਾਰ ਕਾਰਡ ਪਰ ਜਾ,
ਉਰੇ ਦਾ ਆਧਾਰ ਕਾਰਡ ਦੀ ਫੋਟੋ ਕਾਪੀ ਲੱਗਣੀ ਉੱਥੇ ਤੱਕ ਤਾਂ।
ਬਸ ਫਿਰ ਆਧਾਰ ਕਾਰਡ ਪਰ ਜਾਓ ਇੰਡੀਅਨ।
ਜਾਓ ਯਾਰ, ਇੱਕ ਸਾਈਡ ਜਹਾਜ਼ ਪਰ ਜਾਓ।
ਪਾਸਪੋਰਟ ਹੋ ਜਾਣੇ ਰੌਲਾ ਪੈ ਗਿਆ।
ਨਹੀਂ ਲਿਜਾਓ ਪਿੰਡ ਤੇ
ਓਏ ਬਾਈ ਆਉਣ ਦਾ ਕਰ ਲਿਓ, ਉਧਰ ਦੀ ਟਿਕਟ ਆਉਣ ਦੀ ਕਰਾਇਓ।
ਉਹ ਤਾਂ ਇੱਥੇ ਤੈਨੂੰ ਪਤਾ ਲੱਗੂਗਾ ਵੀ ਟਿਕਟਾਂ ਅਵੇਲੇਬਲ ਕਿਹੜੀਆਂ।
ਹਾਂ, ਇੱਧਰ ਤੇ ਤੁਸੀਂ ਜਾਣ ਵਾਲੀ ਕਰੋ
ਉੱਧਰ ਤਾਂ ਤੈਨੂੰ ਟਿਕਟ ਨਹੀਂ ਮਿਲਣੀ ਆਉਣ ਦੀ ਆ, ਸਾਰੇ ਭਈਏ ਨੇ ਆਉਣ ਲੱਗ ਜਾਣਾ ਧਾਨ ਵੱਢਣ ਹੁਣ
ਉਧਰ ਤਾਂ ਮਿਲ ਜਾਣੀ, ਉਧਰ ਤਾਂ ਟਿਕਟ ਮਿਲ ਜਾਣੀ, ਇੱਧਰ ਤੇ ਔਖੀ ਮਿਲਦੀ ਆ।
ਹੈ ਕਿ ਨਹੀਂ? ਲੈ ਜਾ ਉੱਧਰ ਤੇ ਔਖੀ ਮਿਲਣੀ ਫਿਰ।
ਕਾਹਦੀ ਉਹ ਜਹਾਜ਼ ਲਿਆਇਓ ਹੁਣ ਇਹ ਜਹਾਜ਼ ਪਿੰਡ ਤੇ ਲੈਣਾ ਆਊਗਾ ਕਿ ਚੰਡੀਗੜ੍ਹ
ਹਾਂ, ਮੰਡੀਆਂ ਵਾਲੇ।
ਬਾਈ, ਇਹ ਬੁਕਿੰਗ ਵਾਲੀ 'ਚ ਨਹੀਂ ਆਉਂਦੇ ਹੁੰਦੇ।
ਜਾਣਾ ਪੈਣਾ।
ਹਾਂ ਹਾਂ ਭਈਏ ਨੂੰ ਘੱਟ ਨਾ ਸਮਝ ਤੂੰ ਹੁਣ, ਭਈਏ ਵੀ ਆਪਣਾ ਫਾਇਦਾ ਦੇਖਦੇ ਆ ਵੀ ਲੋਟ
ਹਾਂ, ਜਰਨਲ 'ਚ ਆਉਂਦੇ ਆ ਇਹ। ਹਾਂ
ਨਹੀਂ ਨਹੀਂ ਕੋਈ ਫਾਇਦਾ ਨਹੀਂ
ਸਾਨੂੰ ਕੰਮ
ਓਏ
ਕੋਈ
ਚਾਹੀਦਾ।
ਦੇਖਦਾ ਹੈਗਾ,
ਕੋਈ ਨਹੀਂ,
ਹੈਲੋ, ਜਿਹੜਾ ਭਈਆ ਉਰੇ ਰਹਿੰਦਾ ਹੁੰਦਾ ਨਿੱਤ ਦੀ ਮੋੜ ਪਿਛਲੇ ਸਾਲ, ਉਹ ਛੋਟਾ ਜਿਹਾ,
ਕੋਈ ਨਹੀਂ ਫਾਇਦਾ ਬਾਈ।
ਹਾਂ
ਬਾਂਹ ਵੱਡੀ ਵਾਲਾ।
ਮੈਨੂੰ ਨਾਮ ਭੁੱਲ ਗਿਆ। ਨਹੀਂ ਨਹੀਂ, ਇੱਕ ਹੋਰ ਤਾਂ ਕਾਂਛਾ ਕਾਂਛਾ ਜਿਹਾ, ਉਹ
ਹਾਂ ਹਾਂ
ਹੈਗਾ ਤਾਂ ਆਹੋ, ਆਹੋ ਹੈਗਾ ਤਾਂ
ਬੁੜਾ ਜਿਹਾ, ਕਹਿੰਦਾ ਜੀ ਮੈਂ ਜਹਾਜ਼ ਮਾ ਗਿਆ ਉਰੇ ਤੇ, ਕਹਿੰਦਾ ਬਥੇਰੇ ਪੈਸੇ ਕਮਾ ਲਏ ਉਰੇ, ਕਹਿੰਦਾ ਮੈਂ ਜਹਾਜ਼ ਤੇ ਝੰਡੀ ਲੈ ਲਈ ਹੈ।
ਬਥੇਰੇ ਵੀ ਕਹਿੰਦੇ ਜਾ ਇੰਨੇ ਕੀ ਕਮਾਏ ਹੋਣੇ ਜ਼ਿਆਦਾ ਸਾਨੂੰ ਪਤਾ ਨਹੀਂ ਦੱਸਦੇ ਭਈਏ ਵੀ ਕਿਆ ਕੋ ਬਣਿਆ ਸਾਨੂੰ ਇਹਦੇ ਕਣਕ ਦੀ ਵਢਾਈ ਚ ਇੰਨੇ ਕੇ ਬਣਾਏ ਉਹਨੂੰ ਜਹਾਜ਼ ਪਰ ਲਾ ਗਿਆ ਬਸ।
ਹਾਂ, ਕਹਿੰਦਾ ਮੈਂ ਜਹਾਜ਼ 'ਚ ਗਿਆ।
ਹਾਂ ਲੈ,
ਛੜਾ ਜੋੜਾ ਹੋਣਾ ਕੋਈ ਟੱਬਰ ਨਹੀਂ ਹੋਣਾ ਉਹਦਾ, ਟੱਬਰ ਨਹੀਂ ਹੋਣਾ ਰਾਜੇ।
ਨਾ ਨਾ ਠੀਕ ਹੈ। ਹਾਂ ਟੱਬਰ ਨਹੀਂ ਹੋਣਾ ਹੈਗਾ।
ਆਹ ਗੱਲ ਉਹ ਵੀ
ਨਹੀਂ ਤਾਂ ਤੀਵੀਂ ਨਹੀਂ ਖਾ ਲੈਣ ਤੇ ਪੈਸੇ ਫੋਨ ਕਰਕੇ ਲਿਆ ਭੇਜ ਛੇਤੀ ਕਰ ਤੇ ਖਰਚਾ ਨਹੀਂ ਚੱਲਦਾ।
ਹਾਂ
ਹੈ ਹੀ ਨਹੀਂ ਉਹ ਇੱਥੇ ਤੇਰੇ ਸਾਹਮਣੇ ਟਿਕਟ ਕਟਾਈ ਜਾਂਦੇ ਆਪਣੇ, ਬਾਕੀ ਤਾਂ ਸਿੱਧੇ ਚਲੀ ਜਾਂਦੇ ਨੇ, ਪੂਰੇ ਹੁੰਦੇ ਆ। ਦੇਖਦੇ ਹੀ ਆਪਾਂ ਉਰੇ
ਹਾਂ
ਵੀ ਚਲੋ ਗਿਆ ਬਾਈ ਸੀਪਾ, ਬਾਕੀ ਭਾਈ ਪਾਰਟੀ ਲੱਗਿਆ ਕਰਨ।
ਇਹ ਨਾ ਹੋਰ ਆਹ ਗਾਂਜਾ ਗੂੰਜਾ ਜੀ ਪਰੇ ਪੈਸੇ ਬਹੁਤ ਖਰਾਬ ਕਰ ਦਿੰਦੇ ਆ ਬਈਏ ਤੰਬਾਕੂ ਪਰ।
ਹਾਂ ਹਾਂ ਭਈਆ ਦਾ ਹੁਣ ਤਾਂ ਉਹਨੇ ਦੇਖਿਆ ਨਹੀਂ, ਉਹ ਦੂਆ ਦੇਖਿਆ ਨਹੀਂ
ਉਹ ਕਰਦੇ ਆ ਕੰਮ ਇੱਕਾਂ ਹੀ
ਹਾਂ, ਸ਼ੰਕਰ ਨਾ ਹੀ।
ਕਿਹੜਾ ਉਹਦਾ ਨਾਂ ਉਹਦਾ ਸ਼ੰਕਰ।
ਹਾਂ, ਚਾਰ ਚਾਰ ਖਾ ਲੈਂਦਾ ਵਾਲਾ,
ਸ਼ੰਕਰ 150-150 ਦਾ ਸਮਾਨ ਖਾਂਦਾ ਸ਼ਾਮ ਤਾਈਂ, 200 ਰੁਪਏ ਕਮਾਉਂਦਾ। ਮੈਂ ਸਾਲਾ ਤਿੰਨ ਨਿਆਣੇ ਆ ਤੇਰੇ ਤੇ ਫਿਰ
ਉਹ ਹੁਣ ਨਹੀਂ ਬਾਈ ਕਹਿਣ ਦਾ ਟਾਈਮ ਵੀ ਨਹੀਂ ਹੈਗਾ, ਅਗਲਾ ਹੁਣ ਗਲ ਨੂੰ
ਬਚਾਉਂਦਾ ਤਾਂ ਕੁਝ ਨਹੀਂ, ਫਿਰ ਕਿਰਾਇਆ ਵੀ ਦਿੰਦਾ ਉਹ।
ਫਿਰ ਕਿਰਾਇਆ ਦੇਣਾ।
ਪੈਂਦਾ, ਅਗਲੇ ਦੀ ਮੌਜ ਹੈ, ਕਹਿੰਦਾ ਵੀ ਮੈਂ ਕਰਦਾ ਖਾਂਦਾ।
ਉਹ ਨਹੀਂ ਇੰਨਾ ਵੀ ਨਹੀਂ ਚਾਹੀਦਾ ਯਾਰ,
ਹਾਂ ਉਹ ਉਹਦੇ ਭਾਰਾ ਤਾਂ ਘੱਟ ਹੈ, ਸਾਨੂੰ ਜ਼ਿਆਦਾ ਲੱਗਦਾ।
ਉਹਦੇ ਬਾਅਦ 400 ਦੀ ਦਿਹਾੜੀ ਹੈ, 200 ਕਹਿੰਦਾ ਮੈਂ ਖਾਂਦਾ ਆਪੇ, ਕਹਿੰਦਾ ਆਪਣੇ ਮੂੰਹ ਤੇ।
ਉਹ 200 ਤਾਂ ਇਹਨਾਂ ਦਾ ਉਹਦੀ ਤੀਵੀਂ ਕਮਾ ਲੈਂਦੀ ਦਿਹਾੜੀ, ਉਹ ਵੀ ਕਰਦੀ ਹੈ ਸਮਝਿਆ, ਉਹ ਆਪਣਾ 200 ਦੀ
ਆਹੋ ਚੱਲ
ਕਮਾਉਣੇ ਵਾਲੇ ਦੋ ਆ ਬਾਈ, ਕਮਾਉਣੇ ਵਾਲੇ ਦੋ ਆ।
ਸਾਰੀ ਬਚਦੀ ਹੈ। ਕਮਾਉਣੇ ਵਾਲੇ ਦੋ ਜਣੇ ਆ, ਉਮਰ ਚੜ੍ਹਦੀ ਉਮਰ ਹੈ, ਕੰਮ ਕਰਦੇ ਸੋਹਣਾ, ਉਹ ਕਮਾਈ ਪੂਰੀ ਹੈ।
ਇੱਕ ਦਿਹਾੜੀ ਬਚਾ ਲੈਂਦੇ ਆ। ਕੰਮ ਤਾਂ ਕਰੀ ਜਾਂਦੇ ਸਾਲੇ।
ਹੂੰ
ਉਹਦੀ 200 ਦੀ ਦਿਹਾੜੀ ਨਰੇਗਾ ਵਿੱਚ ਕੰਮ ਕਰਦੀ ਤੇ ਉਹ ਨਰੇਗਾ ਦੀ ਵੀ 400 ਦਿਹਾੜੀ ਹੋਈ ਵੀ ਹੈ ਸਮਝਿਆ, ਉਹ ਨਰੇਗਾ 'ਚ ਲੱਗੀ ਵੀ।
ਹੂੰ ਹੋਈ ਹੋਣੀ ਹੈ।
ਨਰੇਗਾ ਦਾ ਤੈਨੂੰ ਕੰਮ ਪਤਾ ਕਿੰਨੇ ਜ਼ੋਰ ਦਾ ਨਾਲੇ। ਆਵੇ ਥੱਕ ਜਾਂਦੇ।
ਮੈਂ ਗੱਲ ਤਾਂ ਠੀਕ ਹੈ ਯਾਰ, ਜ਼ੋਰ ਦਾ ਕੰਮ ਹੈ।
ਠੀਕ ਹੈ। ਤੇ ਚਲੋ ਬਾਈ, ਪਾਰਟੀ ਚੱਲ ਰਹੀ ਹੈ, ਸੀਪਾ ਗਿਆ ਵਾ ਸਮਾਨ ਲੈਣ।
ਗੱਡੀ ਦੀ ਪਾਰਟੀ ਕਰੀਏ ਭਾਈ ਹੁਣ।
ਹਾਂ, ਗੱਡੀ ਦੀ ਪਾਰਟੀ ਕਰਨ ਲੱਗਿਆ ਅਸੀਂ।
ਚਲੋ ਠੀਕ ਹੈ ਜੀ।
ਠੀਕ ਹੈ, ਮਿਲਦੇ ਕਿਸੇ ਅਗਲੇ ਬਲੌਗ ਵਿੱਚ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।